ਅਸਲਾਮ ਵਾਲੇਕੁਮ, ਤੁਸੀਂ ਦੇਖ ਰਹੇ ਹੋ AshrifVoice channel ਤੇ ਇਸ ਚੈਨਲ ਤੇ ਸੱਜਣਾ, ਬੇਲੀਆਂ, ਮਿੱਤਰਾਂ, ਮਾਵਾਂ ਤੇ ਭੈਣਾਂ ਨੂੰ ਜੀ ਆਇਆਂ ਨੂੰ। ਤੁਹਾਨੂੰ ਪਤਾ ਹੈ ਕਿ ਅੱਜ ਕੱਲ ਮਸਲਨ ਜਿਹੜਾ ਮਸਲਾ ਚੱਲ ਰਿਹਾ ਹੈ ਕਿ ਬਾਬਾ ਹਰਨਾਮ ਸਿੰਘ ਧੁੰਮਾ ਸਾਹਿਬ, ਜਿਹੜੇ ਮਤਲਬ ਦਮਦਮਾ ਟੈਕਸਟਾਈਲ ਦੇ ਮੁਖੀ ਨੇ, ਉਹ ਜਿਹੜੇ ਕੁੰਭ ਦੇ ਮੇਲੇ 'ਚ ਗਏ ਨੇ ਤੇ ਉਹਨਾਂ ਨੇ ਉੱਥੇ ਇਸ਼ਨਾਨ ਕੀਤਾ, ਜਿਹਦੀ ਵਜ੍ਹਾ ਨਾਲ ਬਹੁਤ ਸਾਰੇ ਸਿੱਖਾਂ ਦੇ ਦਿਲਾਂ ਨੂੰ ਮਤਲਬ ਠੇਸ ਪਹੁੰਚੀ ਹੈ। ਔਰ ਉਹ ਮਤਲਬ ਉਹ ਉਹਨਾਂ ਦੇ ਕੋਲੇ ਗਏ ਨੇ ਜਿਨ੍ਹਾਂ ਦੇ ਖਿਲਾਫ ਗੁਰੂ ਨਾਨਕ ਦੇਵ ਜੀ ਮਤਲਬ ਲੜਾਈ ਇਹਨਾਂ ਦੀ ਇਸ ਵਜ੍ਹਾ ਨਾਲ ਉਹਨਾਂ ਨਾਲ ਸ਼ੁਰੂ ਹੋਈ ਸੀ ਕਿ ਗੁਰੂ ਨਾਨਕ ਦੇਵ ਜੀ ਸਾਹਿਬ ਨੇ ਕਿਹਾ ਸੀ ਕਿ ਮਤਲਬ ਹੈ ਕਿ ਇਹ ਨੰਗਾ ਰਹਿਣ ਨਾਲ ਜਾਂ ਇਸ਼ਨਾਨ ਕਰਨ ਨਾਲ ਇਹ ਰੱਬ ਦੀ ਪ੍ਰਾਪਤੀ ਨਹੀਂ ਹੁੰਦੀ, ਬਲਕਿ ਸਿੱਧੇ ਮਾਰਗ ਤੇ ਚੱਲਣ ਨਾਲ ਜਿਹੜੀ ਉਹ ਰੱਬ ਦੀ ਪ੍ਰਾਪਤੀ ਹੁੰਦੀ ਏ। ਗੁਰੂ ਨਾਨਕ ਦੇਵ ਜੀ ਨੇ ਤੇ ਇਹ ਸਾਰੀਆਂ ਗੱਲਾਂ ਦੀ ਮੁਖਾਲਫਤ ਕੀਤੀ ਸੀ ਤੇ ਲੇਕਿਨ ਹਰਨਾਮ ਸਿੰਘ ਧੁੰਮਾ ਸਾਹਿਬ ਉੱਥੇ ਕਿਉਂ ਗਏ, ਉਹ ਕੀ ਮਕਸਦ ਲੈ ਕੇ ਗਏ ਨੇ ਔਰ ਉਹਨਾਂ ਨੇ ਕੀ ਜੁਰਮ ਕੀਤਾ ਹੈ? ਇਹ ਹਰੀ ਚੰਦ ਗੱਟੀ ਸਾਹਿਬ ਦਾ ਇੰਟਰਵਿਊ ਹੈ ਤੇ ਬੜਾ ਗਿਆਨ ਦੇ ਰਹੇ ਨੇ ਔਰ ਬੜੀਆਂ ਇਹਨਾਂ ਨੇ ਮਤਲਬ ਅੱਛੀਆਂ ਗੱਲਾਂ ਕੀਤੀਆਂ ਇਸ ਇੰਟਰਵਿਊ ਦੇ ਦੌਰਾਨ ਤੇ ਤੁਹਾਨੂੰ ਬਹੁਤ ਸਾਰਾ ਗਿਆਨ ਮਿਲੇਗਾ। ਖੈਰ, ਆਪਾਂ ਵੀਡੀਓ ਸਟਾਰਟ ਕਰ ਲੈਂਦੇ ਹਾਂ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤੇ ਜਲਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਅੱਛੀ ਲੱਗੇ, ਵੀਡੀਓ ਨੂੰ ਲਾਈਕ ਕਰ ਦਿਓ ਜੇ। ਚਲੋ ਹੁਣ ਕਰਨੇ ਆ ਵੀਡੀਓ ਸਟਾਰਟ।
ਤਾਂ ਮੁੰਡੇਪੁਰ ਵਾਲਾ ਜਿਹੜਾ ਕਥਾ ਜੀਆਂ ਕਰਦਾ ਇੰਨਾ ਆਸ਼ਕ ਉਹ ਹੁਣ ਬੁੱਲੇ ਖਾਂ।
ਜੀ। ਇਹ ਵੱਡੇ ਪ੍ਰਚਾਰਕ ਨੇ ਸਿੱਖ ਕੌਮ ਦੇ, ਅੱਜ ਹਰਨਾਮ ਸਿੰਘ ਧੁੰਮਾ ਜਿਵੇਂ ਕੁੰਭ ਮੇਲੇ ਤੇ ਗਏ, ਅੱਜ ਚੁੱਪ ਕਿਉਂ ਨਹੀਂ, ਬੋਲਦੇ ਕਿਉਂ ਨਹੀਂ?
ਮੈਂ ਉਹ ਕਹਿੰਦਾ ਉਹ ਸਰਕਾਰੀ ਨੇ ਸਾਰੇ ਆ, ਪਿੰਦਰਪਾਲ ਵੀ ਸਰਕਾਰੀ ਹੈ।
ਅੱਛਾ ਜੀ।
ਹਾਂ, ਸਰਕਾਰ ਦਾ ਪਾਲਿਆ ਹੋਇਆ। ਬੋਲੇ ਖਾਂ, ਕਿਉਂ ਨਹੀਂ ਬੋਲਦਾ ਸੱਚ ਕੀਤਾ ਉੱਥੇ?
ਬਾਬਾ ਬੰਤਾ ਸਿੰਘ ਬੋਲੇ ਆ?
ਉਹ ਯਾਰ ਇਹ ਤੈਨੂੰ ਮੈਂ ਪਹਿਲੋਂ ਕਰ ਬੈਠਿਆ, ਉਹ ਧੁੰਮੇ ਦਾ ਚੇਲਾ ਹੁਣ ਬੋਲੇਗਾ ਕਿਉਂ?
ਹੂੰ
ਧੁੰਮੇ ਦੀ ਬੁੱਕਲ ਦੇ ਵਿੱਚੋਂ ਨਿਕਲਿਆ ਤੇ ਲੋਕੀ ਮੂਰਖ ਨੇ, ਸੱਦਦੇ ਨੇ, ਪੰਜਾਹ ਪੰਜਾਹ ਹਜ਼ਾਰ ਰੁਪਏ ਦਿੰਦੇ ਨੇ ਉਹਨੂੰ।
ਜੀ।
ਜਿਹੜੇ ਵੱਡੇ ਵੱਡੇ ਪਿੰਦਰਪਾਲ ਵਰਗੇ ਹੋਰ ਉੱਥੇ ਜਾ ਜਾ ਕੇ ਬੈਠਦੇ ਨੇ, ਮੈਨੂੰ ਦੱਸੋ ਓਏ ਤੁਸੀਂ ਕਥਾਵਾਚਕ ਹੋ, ਬੋਲੋ। ਮੂੰਹ ਤੁਹਾਡੇ 'ਚ ਹੁਣ ਦੰਦਣਾ ਕੋ ਪੈ ਗਈ?
ਇਹ ਨਾਗਾ ਸਾਧੂ ਹੈਗਾ, ਉਹ ਕਹਿੰਦਾ ਮੈਂ ਗੰਦ ਵੀ ਖਾ ਜਾਣਾ, ਮੰਦ ਵੀ ਖਾ ਜਾਣਾ, ਮੈਂ ਸਾਰਾ ਕੁਝ ਖਾ ਜਾਣਾ, ਉਹ ਜਿਹੜੀ ਚੀਜ਼ ਦਾ ਆਪਾਂ ਨਾਂ ਨਹੀਂ ਲੈ ਸਕਦੇ, ਉਹ ਕਹਿੰਦਾ ਮੈਂ ਸਭ ਕੁਝ ਖਾਂਦਾ।
ਹੂੰ
ਫਿਰ ਇਹੋ ਜਿਹੇ ਲੋਕਾਂ ਦੇ ਨਾਲ ਕਿਵੇਂ?
ਜੇ ਉਹ ਤਾਂ ਫਿਰ ਨਾਮ ਸਿੰਘ ਧੁੰਮਾ ਵੀ ਖਾ ਜਾਂਦਾ ਹੋਣਾ ਨਾ। ਧੁੰਮੇ ਦਾ ਨਾਂ ਤੁਸੀਂ ਲਿਆ, ਪੜ੍ਹ ਲੈਣ, ਇਹਨਾਂ ਦੇ ਆਸ਼ਕ ਵੀ ਪੜ੍ਹ ਲੈਣ ਬਾਹਰ ਸਾਹਿਬ।
ਅਗਲਾ ਸਟੈਂਡ ਲੈਣ ਕੀ ਜਥੇਬੰਦੀਆਂ?
ਲੈਣ ਇਹਦਾ ਵਿਰੋਧ ਕਰਨੇ ਨੂੰ ਵੀ ਇੱਥੋਂ ਨਿਕਲ, ਉੱਥੇ ਆਪਦਾ ਜਥੇਦਾਰ ਚੁਣ ਕੇ ਬਿਠਾਈਏ ਹੋਰ। ਆ ਮੈਨੂੰ ਸੱਦ ਲਿਆ ਕਰੋ, ਮੈਂ ਤੁਹਾਡੇ ਕੋਲ ਦਸ ਰੁਪਏ ਨਹੀਂ ਲੈਂਦਾਗਾ। ਉਦੋਂ ਜ਼ਿਆਦਾ ਕਥਾ ਕਰਾਂਗਾ ਸੱਚ ਦੀ।
ਜੀ।
ਮੇਰੇ ਕੋਲ ਪਾਪੜ ਨਹੀਂ ਵੇਲੇ ਜਾਣੇ, ਇਹਨਾਂ ਨੇ ਪਾਪੜ ਵੇਲੇ ਲੈਣੇ ਨੇ।
ਹੂੰ
ਬਾਬੇ ਨਜ਼ਾਰੇ ਲੈ ਰਹੇ ਆ, ਬੁੱਲੇ ਲੁੱਟ ਰਿਹਾ।
ਹੂੰ ਹੂੰ।
ਹੁਣ ਮੇਰੇ ਵਰਗੇ ਨੂੰ ਫਿਕਰ ਹੁੰਦਾ ਮੱਝਾਂ ਨੂੰ ਪੱਠੇ ਪਾਉਣੇ ਆ।
ਸੋ ਦੋਸਤੋ, ਤੁਸੀਂ ਜੁੜੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਮੈਂ ਪਹੁੰਚਿਆ gurcharan singh gatti ਕੋਲ, ਜਿਹੜੇ ਕਿ ਇੱਕ ਸਿੱਖ ਚਿੰਤਕ ਹੈਗੇ ਨੇ ਤੇ ਗੱਲ ਬੜੀ ਖੁੱਲ੍ਹ ਕੇ ਕਰਦੇ ਹੈਗੇ ਨੇ। ਸੋ ਤੁਸੀਂ ਰੂਬਰੂ ਹੁੰਦੇ ਹੀ ਰਹਿੰਦੇ ਹੈਗੇ ਹੋ। ਸੋ ਗੱਲਬਾਤ ਕਰਦੇ ਹਾਂ, ਪਿਛਲੇ ਦਿਨਾਂ ਦੇ ਵਿੱਚ ਬਾਬਾ ਧੁੰਮਾ ਦਮਦਮੀ ਟਕਸਾਲ ਦੇ ਮੁਖੀ ਜਿਹੜੇ ਹੈਗੇ ਨੇ, ਉਹ ਗਏ ਸੀਗੇ ਕੁੰਭ ਦੇ ਮੇਲੇ ਤੇ। ਸੋ ਵਿਵਾਦਾਂ ਦੇ ਵਿੱਚ ਬਹੁਤ ਘਿਰੇ ਨੇ, ਪਹਿਲਾਂ ਵੀ ਵਿਵਾਦਾਂ ਦੇ ਵਿੱਚ ਹੀ ਰਹਿੰਦੇ ਸੀਗੇ, ਜਿਵੇਂ ਬੀਜੇਪੀ ਨੂੰ ਬਹੁਤ ਸਪੋਰਟ ਕਰਦੇ ਹੈਗੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਦੋਸਤੋ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਲਾਈਕ ਕਮੈਂਟ ਦਿਓ। ਸੋ gurcharan singh gatti ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੱਟੀ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਸਵਾਗਤ ਕਰਦੇ ਹਾਂ।
ਹਾਂਜੀ, ਤੁਹਾਡਾ ਵੀ ਜੀ ਆਇਆਂ ਨੂੰ ਤੁਸੀਂ।
ਗੱਟੀ ਸਾਹਿਬ ਜੀ, ਦਮਦਮੀ ਟਕਸਾਲ ਸਿੱਖਾਂ ਦੀ ਉਹ ਇੱਕ ਮਹਾਨ ਟਕਸਾਲ ਹੈਗੀ ਹੈ, ਸੰਸਥਾ ਹੈਗੀ ਹੈ, ਜਿਹਦੇ ਮੋਢੀ ਸੀਗੇ ਬਾਬਾ ਦੀਪ ਸਿੰਘ।
ਹਾਂਜੀ।
ਤੇ ਕਈ ਸ਼ਹੀਦ ਸਿੰਘਾਂ ਦੇ ਨਾਂ ਤੇ ਉਹ ਖੜੀ ਹੈਗੀ ਹੈ। ਜਿਵੇਂ ਬਾਬਾ ਜਰਨੈਲ ਸਿੰਘ ਦੀ ਗੱਲ ਕਰੀਏ ਭਿੰਡਰਾਂ ਵਾਲਿਆਂ ਦੀ, ਬਹੁਤ ਵੱਡੇ ਵੱਡੇ ਪਰਉਪਕਾਰ ਕੀਤੇ ਨੇ ਉਹਨਾਂ ਨੇ ਹੈਗੇ ਨੇ।
ਹੂੰ
ਸੋ ਹਰਨਾਮ ਸਿੰਘ ਧੁੰਮਾ, ਫਿਰ ਤੁਸੀਂ ਕਹਿੰਦੇ ਬਾਬਾ ਕਿਉਂ ਨਾਲ ਲਾਉਂਦੇ ਹੋ?
ਹੂੰ
ਲੇਕਿਨ ਜਦੋਂ ਗੱਲ ਨੂੰ ਸ਼ੁਰੂ ਕਰਨਾ ਪੈਂਦਾ, ਬਾਬਾ ਦਾ ਨਾਲ ਲਾਉਣਾ ਹੀ ਪੈਂਦਾ। ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਕੁੰਭ ਮੇਲੇ ਤੇ ਜਾਂਦੇ ਨੇ, ਪੂਰੀ ਸਿੱਖ ਕੌਮ ਦੇ ਵਿੱਚ ਇੱਕ ਬਵਾਲ ਖੜਾ ਉੱਠਦਾ।
ਹੂੰ
ਲੇਕਿਨ ਪਹਿਲਾਂ ਵੀ ਕਈ ਬਿਆਨ ਦਿੰਦੇ ਸੀਗੇ ਉਹ ਬੀਜੇਪੀ ਦੇ ਵਾਸਤੇ, ਉਦੋਂ ਵੀ ਕਈ ਕਿੱਸੇ ਸਾਹਮਣੇ ਆਏ ਹੈਗੇ ਨੇ। ਸੋ ਕੁੰਭ ਦੇ ਮੇਲੇ ਤੇ ਨਾਗਿਆਂ ਦੇ ਨਾਲ, ਜਿਨ੍ਹਾਂ ਦੇ ਕੋਲ ਕੋਈ ਮਰਿਆਦਾ ਨਹੀਂ ਹੈ, ਉੱਥੇ ਜਾ ਕੇ ਉਹਨਾਂ ਨੇ ਇਸ਼ਨਾਨ ਵੀ ਕੀਤਾ ਨਾਗੇ ਸਾਧੂਆਂ ਦੇ ਨਾਲ।
ਹੂੰ
ਕਿਵੇਂ ਵੇਖਦੇ ਹੋ ਇਸ ਕੁੰਭ ਮੇਲੇ ਨੂੰ?
ਪਹਿਲੀ ਗੱਲ ਜੀ, ਜਿਹੜਾ ਸਾਡਾ ਸਿੱਖ ਧਰਮ ਹੈ ਨਾ ਧੰਨ ਗੁਰੂ ਨਾਨਕ ਸਾਹਿਬ ਨੇ ਧਰਮ ਚਲਾਇਆ ਤੇ ਗੁਰੂ ਨਾਨਕ ਸਾਹਿਬ ਨੇ ਸ਼ੁਰੂਆਤ ਹੀ ਇੱਥੋਂ ਕੀਤੀ ਸੀ, ਜਿਹੜਾ ਆ ਨਾਗਾਪਣ ਲਈ ਫਿਰਦੇ ਸੀ ਜਿਹੜੇ ਕੁੰਭ ਦੇ ਮੇਲੇ ਲਵਾਉਣੇ ਹੋਰ ਲਾਉਣਾ।
ਜੀ, ਜੀ, ਜੀ,
ਮਹਾਰਾਜ ਨੇ ਸਾਫ਼ ਕਹਿਤਾ ਵੀ ਇਹ ਪਖੰਡ। ਆਸਾ ਜੀ ਦੀ ਵਾਰ ਵਿੱਚ ਸਤਿਗੁਰੂ ਨੇ ਸਾਰਾ ਸਮਝਾ ਦਿੱਤਾ ਤੇ ਗੁਰੂ ਨਾਨਕ ਸਾਹਿਬ ਦੀ ਲੜਾਈ ਇੱਥੋਂ ਸ਼ੁਰੂ ਹੋਈ ਤੇ ਸਿੱਖ ਨੂੰ ਵਰਜਿਆ ਵੀ ਕਦੇ ਵੀ ਤੂੰ ਐਸਾ ਪਖੰਡ ਨਹੀਂ ਕਰਨਾ ਕਿ ਕਿਤੇ ਤੂੰ ਬਾਰਾਂ ਸਾਲਾਂ ਬਾਅਦ ਨਹਾਤਿਆ ਤੈਨੂੰ ਪੁੰਨ ਮਿਲੇਗਾ ਤੇ ਤੈਨੂੰ ਭਗਵਾਨ ਮਿਲੇਗਾ ਤੇ ਅੱਗੇ ਨਹੀਂ ਮਿਲੇਗਾ।
ਜੀ। ਜੀ। ਹੂੰ
ਜੇ ਬਾਰਾਂ ਸਾਲਾਂ ਤੋਂ ਪਹਿਲਾਂ ਮਰ ਗਿਆ ਤੇ ਫਿਰ ਤੂੰ ਐਵੇਂ ਜਾਏਗਾ। ਮਹਾਰਾਜ ਨੇ ਸਾਰਾ ਹੀ ਇਹ ਪਖੰਡ ਕਿਹਾ। ਮਹਾਰਾਜ ਨੇ ਕਿਹਾ ਵੀ ਘਰ ਵਿੱਚ ਬੈਠੇ ਤੂੰ ਰੱਬ ਨੂੰ ਧਿਆ, ਅਕਾਲ ਪੁਰਖ ਨੂੰ ਧਿਆ, ਤੈਨੂੰ ਰੱਬ ਦੀ ਉੱਥੇ ਪ੍ਰਾਪਤੀ ਹੋ ਜਾਏਗੀ।
ਜੀ,
ਇਹ ਸਾਰਾ ਕੁਛ ਹੀ ਪਖੰਡ ਹੈ, ਸਿੱਖ ਧਰਮ ਦੇ ਵਿੱਚ ਆਉਂਦਾ ਹੀ ਨਹੀਂਗਾ। ਗੁਰੂ ਸਾਹਿਬ ਦੀ ਸ਼ੁਰੂਆਤ ਇੱਥੋਂ ਹੋਈ, ਲੜਾਈ ਇੱਥੋਂ ਸ਼ੁਰੂ ਹੋਈ, ਗੁਰੂ ਦਸਮ ਪਾਤਸ਼ਾਹ ਤੀਕਰ ਇਹ ਹੀ ਲੜਾਈਆਂ ਦੇ ਵਿੱਚ ਚੱਲਦਾ ਰਿਹਾ। ਗੁਰੂ ਸਾਹਿਬ ਜੀ ਨੇ ਜਦ ਪੰਜ ਪਿਆਰਿਆਂ ਰਾਹੀਂ ਅੰਮ੍ਰਿਤ ਛਕਾਇਆ, ਉਸ ਟਾਈਮ ਦੀ ਵੀ ਇਹ ਲੜਾਈ ਹੋਈ ਵੀ ਗੁਰੂ ਸਾਹਿਬ ਜੀ ਇਹ ਨਿੱਕਿਆਂ ਨੂੰ ਤੁਸੀਂ ਪਾਸੇ ਕਰੋ, ਇਹ ਨੀਚ ਜਾਤ।
ਹੂੰ
ਗੁਰੂ ਸਾਹਿਬ ਆਖਿਆ ਨਹੀਂ, ਐਸਾ ਨਹੀਂ ਹੋਵੇਗਾ, ਇਹਨਾਂ ਦੇ ਹੱਥ ਹੀ ਅਸੀਂ ਤਲਵਾਰ ਫੜਾਉਣੀ ਤੇ ਤੁਸੀਂ ਆਪਣੇ ਆਪ ਨੂੰ ਬਾਜ ਘੁਮਾਉਂਦੇ ਹੋ ਤੇ ਚਿੜੀਆਂ ਨੂੰ ਇਹਨਾਂ ਨੂੰ ਕਹਿੰਦੇ ਹੋ, ਇਹ ਚਿੜੀਆਂ ਤੁਹਾਡੇ ਖੰਭ ਤੋੜ ਦਿੰਦੀਆਂ।
ਜੀ,
ਸਤਿਗੁਰੂ ਨੇ ਤੜਵਾਏ, ਲੜਾਈ ਇੱਥੋਂ ਸ਼ੁਰੂ ਹੋਈ।
ਜੀ,
ਪਰ ਜਿਹੜੇ ਤੁਸੀਂ ਉਹ ਬੰਦੇ ਦਾ ਨਾਂ ਲਈ ਜਾਂਦੇ ਵੀ ਉੱਥੇ ਜਾ ਕੇ ਨਹਾ ਆਇਆ, ਇਹ ਸਾਰਾ ਕੁਝ ਪਖੰਡੀਆਂ ਦਾ ਟੋਲਾ ਹੈ।
ਹੂੰ
ਤੇ ਜਿਹੜੇ ਸਾਡੇ ਧਾਰਮਿਕ ਸਥਾਨ ਸੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਤੋਂ ਬਾਅਦ ਲਖਾਰੀ ਉੱਥੇ ਬਣੇ, ਗੁਰੂ ਸਾਹਿਬ ਮਹਾਰਾਜ ਦੇ ਪਾਵਨ ਪਵਿੱਤਰ ਸਰੂਪ ਲਿਖੇ, ਭਗਤੀ ਕੀਤੀ।
ਜੀ ਜੀ।
ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਦਮਦਮਾ ਸਾਹਿਬ ਨੂੰ ਗਏ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪਿੱਛੋਂ ਜਦ ਪਤਾ ਲੱਗਾ ਵੀ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ, ਤੇ ਬਾਬਾ ਦੀਪ ਸਿੰਘ ਜੀ ਨੇ ਖੰਡਾ ਧੂਲਿਆ, ਭਗਤੀ ਛੱਡਤੀ ਤੇ ਦਰਬਾਰ ਸਾਹਿਬ ਦੀ ਪਵਿੱਤਰਤਾ ਲਈ ਆਪਣਾ ਸੀਸ ਤਲੀ ਤੇ ਰੱਖ ਕੇ ਵੀ ਉਹ ਲੜਾਈ ਲੜੀ ਤੇ ਗੁਰੂ ਸਾਹਿਬ ਜੀ ਦਾ ਪਵਿੱਤਰ ਸਥਾਨ ਜਿਹੜਾ ਉਹ ਬਚਾਇਆ।
ਜੀ। ਹੂੰ ਹੂੰ
ਇਹ ਸੀ ਸਾਡੇ ਗੁਰਸਿੱਖਾਂ ਦੇ ਇਤਿਹਾਸ ਦਾ। ਅੱਜ ਵੀ ਲੋਕ ਜ਼ਿਕਰ ਕਰਦੇ ਵੀ ਸਿੱਖ ਸੀਸ ਤੋਂ ਬਿਨਾਂ ਲੜਦੇ ਆ। ਇਹ ਸਾਡਾ ਇਤਿਹਾਸ ਮਿਟਾਉਣ ਵਾਸਤੇ ਬੜੀਆਂ ਸਰਕਾਰਾਂ ਚੱਲੀਆਂ, ਅਕਾਲ ਤਖਤ ਢਵਾਇਆ ਗਿਆ, ਸਾਡਾ ਲਿਟਰੇਚਰ ਸਾਡਾ ਲੁੱਟਿਆ ਗਿਆ, ਉਹ ਕਾਮਯਾਬ ਨਹੀਂ ਹੋਏ। ਹੁਣ ਉਹਨਾਂ ਨੇ ਜਿਹੜਾ ਕੰਮ ਆਰੰਭਿਆ, ਤੁਸੀਂ ਕਹਿੰਦੇ ਉਹ ਬਾਬੇ ਬਾਬੇ ਕਿਵੇਂ ਕਹਿ ਦਈਏ ਆ, ਇਹ ਬਾਬਿਆਂ ਵਾਲੇ ਲੱਛਣ ਨੇ।
ਹੂੰ ਹੂੰ ਹੂੰ
ਜਾ ਕੇ ਉਹ ਗੰਦੇ ਪਾਣੀ ਦੇ ਵਿੱਚ ਟੁੱਬੀਆਂ ਲਾਉਣੀਆਂ ਤੇ ਨਾਗੇ ਜਿਹੜੇ ਗੁਰੂ ਸਾਹਿਬ ਨੇ ਕਿਹਾ ਵੀ ਨੰਗੇ ਰਹਿਣ ਨਾਲ ਕੁਝ ਨਹੀਂ ਮਿਲਣਾ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਵੀ ਜਟਾਵਾਂ ਰੱਖਣ ਨਾਲ ਕੁਝ ਨਹੀਂ ਮਿਲਣਾ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਵੀ ਧੂਣੇ ਲਾਉਣ ਨਾਲ ਕੁਝ ਨਹੀਂ ਮਿਲਣਾ। ਗੁਰੂ ਸਾਹਿਬ ਦੀ ਆਸਾ ਦੀ ਵਾਰ ਪੜ੍ਹ ਲਓ, ਇਹ ਜਿਹੜੇ ਧੁੰਮੇ ਦਾ ਨਾਂ ਤੁਸੀਂ ਲਿਆ ਪੜ੍ਹ ਲੈਣ, ਇਹਨਾਂ ਦੇ ਆਸ਼ਿਕ ਵੀ ਪੜ੍ਹ ਲੈਣ ਵੀ ਗੁਰੂ ਸਾਹਿਬ ਮਹਾਰਾਜ ਨੇ ਕਿੱਥੇ ਕਿਹਾ ਵੀ ਤੁਸੀਂ ਇਸ ਤਰ੍ਹਾਂ ਦੇ ਪਖੰਡ ਕਰੋ।
ਜੀ ਹੂੰ ਹੂੰ
ਮਹਾਰਾਜ ਤੇ ਜਿਹੜੀ ਦਮਦਮੀ ਟਕਸਾਲ ਸੀ, ਇਹਦਾ ਹੈ ਹੀ ਬਰ ਖਰਾਬ ਸੀ ਇਹ ਪਖੰਡ ਦੇ। ਧੰਨ ਧੰਨ ਗੁਰੂ ਕਾ ਸਿੱਖ ਕਹਾਂਗਾ ਸੰਤ ਗਿਆਨੀ ਜਰਨੈਲ ਸਿੰਘ ਦੀਆਂ ਸਪੀਚਾਂ ਕੱਢ ਕੇ ਸੁਣੋ। ਸੰਤ ਸਾ ਨੇ ਆਪ ਕਿਹਾ ਸਾਫ਼, ਕਹਿੰਦੇ ਵੀ ਜਿਹੜੀ ਸਿੱਖ ਕੌਮ ਹੈ ਇਹ ਇੱਕ ਵੱਖਰੀ ਨਸਲ ਹੈ, ਵੱਖਰੀ ਕੌਮ ਨਹੀਂ ਗੀ, ਇਹ ਵੱਖਰੀ ਨਸਲ ਹੈ।
ਜੀ ਜੀ
ਵੀ ਜੇ ਕਿਤੇ ਆਰੇ ਤੇ ਚੜਾ ਦਿਓ ਤੇ ਸਿੱਖ, ਤੇ ਹਿੰਦੂ ਨੂੰ ਜਿਹੜਾ ਹੈ ਉਹ ਕੁਰਸੀ ਤੇ ਬਹਾ ਦਿਓ ਹਿੰਦੂ।
ਜੀ
ਤੁਸੀਂ ਕਹਿੰਦੇ ਵੀ ਹਿੰਦੂ ਸਿੱਖ ਦਾ ਨੌ ਮਾਸ ਦਾ ਰਿਸ਼ਤਾ ਹੈ, ਤੇ ਜੇ ਸਿੱਖ ਦਾ ਬੰਦ-ਬੰਦ ਕੱਟਿਆ ਜਾਂਦਾ ਕਿ ਹਿੰਦੂ ਦਾ ਵੀ ਕੱਟੋ।
ਹੂੰ ਹੂੰ ਹੂੰ
ਜੇ ਸਿੱਖ ਨੂੰ ਅਹ ਗੋਲੀ ਦੇ ਨਾਲ ਮਾਰ ਦਿੰਦਾ ਝੂਠੇ ਪੁਲਿਸ ਮੁਕਲਾਵੇ ਮੁਕਾਬਲੇ ਕਰਕੇ, ਤੇ ਉਹ ਕਿਤੇ ਹਿੰਦੂ ਦੇ ਵੀ ਕਰੋ।
ਜੀ
ਇਸ ਕਰਕੇ ਗੁਰੂ ਸਾਹਿਬ ਜੀ ਦੇ ਸਿੱਖ ਨੇ ਉਹ ਬੜੀਆਂ ਉਦਾਹਰਨਾਂ ਦਿੱਤੀਆਂ ਵੀ ਹਿੰਦੂਆਂ ਦੇ ਨਾਲ ਸਾਡਾ ਕੋਈ ਵੀ ਨਾਤਾ ਨਹੀਂ, ਸਿੱਖ ਹਿੰਦੂ ਵਿੱਚੋਂ ਨਹੀਂ ਨਿਕਲਿਆ, ਹਿੰਦੂ ਸਿੱਖ ਦੇ ਵਿੱਚੋਂ ਨਿਕਲਿਆ।
ਜੀ ਹੂੰ
ਇਹ ਜਿਹੜੀ ਗੱਲ ਜਿਹੜੀ ਹਰਨਾਮ ਸਿੰਘ ਹੋਰੀ ਉੱਥੇ ਜਾ ਕੇ ਕਰ ਰਹੇ ਨੇ, ਇਹ ਸਿੱਧ ਕਰਨਾ ਚਾਹੁੰਦੇ ਵੀ ਸਿੱਖ ਕੌਮ ਨੂੰ ਖਤਮ ਕਰਨਾ, ਭਾਜਪਾ ਦਾ ਸਾਥ ਦੇਣਾ।
ਹੂੰ
ਇਹ ਸਾਰਾ ਕੁਝ ਜਿਹੜਾ ਹੈ ਇਹ ਇਹ ਪਖੰਡ ਏ, ਗੁਰਬਾਣੀ ਦੇ ਆਧਾਰ ਤੇ ਕਦੇ ਵੀ ਨਹੀਂ ਤੁਕਦਾ। ਹੁਣ ਜਿਹੜੀ ਗੱਲ ਇਹ ਆ, ਜਿਹੜਾ ਹਰਪ੍ਰੀਤ ਜਥੇਦਾਰ ਬੜਾ ਟਿਆਂ ਟਿਆਂ ਕਰਦਾ ਹੁੰਦਾ ਸੀ, ਹੁਣ ਕਿੱਧਰ ਗਈ ਇਹਦੀ ਜ਼ੁਬਾਨ ਦੇ ਵਿੱਚੋਂ ਲਫ਼ਜ਼ ਨਹੀਂ ਨਿਕਲੇ।
ਹਾਂਜੀ ਹੂੰ
ਹੁਣ ਕਿਉਂ ਉੱਥੇ ਜਾ ਕੇ ਉਹ ਬੋਲੇ, ਹੁਣ ਕਿਉਂ ਨਹੀਂ ਇਹ ਸਾਰਾ ਉਹ ਲਾਣਾ ਬੋਲਿਆ? ਇਹ ਸਾਰਾ ਕੁਝ ਹੀ ਖਾਲਸਾ ਜੀ ਜਿਹੜਾ ਇਹ ਬਾਦਲਾਂ ਦੇ ਨਾਲ ਜੁੜਿਆ, ਕਦੇ ਕਹਿੰਦਾ ਅਰਦਾਸਾਂ ਕਰੋ, ਕਦੇ ਕਹਿੰਦਾ ਭਾਜਪਾ ਵਾਲੀ ਅਰਦਾਸਾਂ ਕਰੋ। ਇਹ ਸਿੱਖ ਦਾ ਕੰਮ ਨਹੀਂ। ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖ ਚਾਹੁੰਦੇ ਤੇ ਐਮਪੀ ਐਮਐਲਏ ਬਣ ਸਕਦੇ ਸੀ ਸਾਰੇ, ਭਾਵੇਂ ਉਹ ਸਟੈਂਡ ਦੇ ਜ਼ੋਰ ਤੇ ਵੀ ਜਿਤਾ ਸਕਦੇ ਸੀ, ਪਰ ਇਸ ਪਾਸੇ ਨਹੀਂ ਆਏ ਸੀ ਵੀ ਜਿੱਤਣ ਤੋਂ ਬਾਅਦ ਸਹੁੰ ਤਿਰੰਗੇ ਦੀ ਖਾਣੀ ਪੈਣੀ ਹੈ। ਉਹਨਾਂ ਨੇ ਇਹ ਕੰਮ ਨਹੀਂ ਕੀਤਾ। ਇਸ ਕਰਕੇ ਖਾਲਸਾ ਜੀ ਕਿੱਥੇ ਤਾਂ ਸਾਡਾ ਜਰਨੈਲ ਸੰਤ ਗਿਆਨੀ, ਜਿਨ੍ਹਾਂ ਦੇ ਨਾਮ ਤੇ ਲੋਕ ਡਰਦੇ ਸੀ ਵੀ ਜਿਹੜੇ ਝੂਠੇ, ਤੇ ਇਹਨਾਂ ਨੇ ਕੀ ਕੰਮ ਆਰੰਭ ਲਿਆ?
ਜੀ
ਕਦੇ ਪੰਥ ਬਦਲੇ ਗਏ ਨਹੀਂ, ਗੁਰੂ ਸਾਹਿਬ ਦੇ ਸਰੂਪ ਰੂੜੀ ਵਿੱਚ ਨੱਪ ਦਿੱਤੇ, ਗੁਰੂ ਸਾਹਿਬ ਦੇ ਸਰੂਪਾਂ ਨੂੰ ਅੱਗਾਂ ਲਾ ਦਿੱਤੀਆਂ, ਸਿੰਘ ਸ਼ਹੀਦ ਕਰਤੇ, ਬਾਦਲਾਂ ਦੇ ਸੋਹਲੇ ਪੜ੍ਹਦਾ ਰਿਹਾ। ਇਹ ਕਦੇ ਵੀ ਦਮਦਮੀ ਟਕਸਾਲ ਦਾ ਮੁਖੀ ਨਹੀਂ ਹੋ ਸਕਦਾ।
ਜੀ
ਇਸ ਕਰਕੇ ਖਾਲਸਾ ਜੀ ਇਹੋ ਜਿਹੇ ਜਿਹੜੇ ਕੰਮ ਕਰਨ ਵਾਲੇ ਤੇ ਜਾਂ ਬਣਤਾ ਮੁੰਡੇਪੁਰ ਵਾਲਾ ਜਿਹੜਾ ਕਥਾ ਜੀਆਂ ਕਰਦਾ ਇੰਨਾ ਆਸ਼ਕ, ਉਹ ਹੁਣ ਬੋਲੇ ਖਾਂ, ਜੇ ਕਥਾ ਵੱਜ ਕੇ ਤਾਂ ਬੋਲੋ, ਦੱਸੋ ਇਹ ਸਿੱਖਾਂ ਦੇ ਕੰਮ ਨੇ?
ਜੀ
ਮੇਰੇ ਨਾਲ ਆਡੀਓ ਤੇ ਇੱਕ ਚੱਲਿਆ ਸੀ ਇਹਨਾਂ ਦਾ ਬਹਿਸ ਬਲਈਆ ਜਿਹਾ, ਕਈਆਂ ਨੇ ਕੁਛ ਕਿਹਾ, ਕਈਆਂ ਨੇ ਕੁਛ ਕਿਹਾ, ਬਹੁਤੇ ਤਾਂ ਆਪਣੇ ਹੱਕ ਵਿੱਚ ਫੋਨ ਆਏ, ਪਰ ਅੱਜ ਬੋਲਦੇ ਨਾ। ਇਹ ਕਿੱਥੇ ਮੈਨੂੰ ਦੱਸੋ ਵੀ ਕਿੱਥੇ ਲਿਖਿਆ ਵੀ ਸਾਡੇ ਇਤਿਹਾਸ ਦੇ ਵਿੱਚ ਜਾ ਕੇ ਕੁੰਭਾਂ ਦੇ ਇਸ਼ਨਾਨ ਕਰਨੇ? ਉੱਥੇ ਨਾਗੇ ਜਿਹੜੇ ਉਹ ਲੋਕਾਂ ਨੂੰ ਕੁੱਟਦੇ ਫਿਰਦੇ ਆ, ਤੇਰੇ ਵਰਗਾ ਕੋਈ ਪੱਤਰਕਾਰ ਜਾਂਦਾ ਉਹਨੂੰ ਚਪੇੜ ਮਾਰ ਦਿੰਦੇ ਆ, ਕਦੇ ਹੋਰ ਸੋਸ਼ਲ ਵੱਡੇ ਮੀਡੀਆ ਨੇ ਵਿਖਾਇਆ ਵੀ ਉੱਥੇ ਆ ਕੁਛ ਹੋ ਰਿਹਾ?
ਹੂੰ ਹੂੰ ਹੂੰ
ਨੰਗੇ ਰਹਿਣਾ ਕੀ ਸਿੱਧ ਕਹਿੰਦਾ, ਨੰਗੇ ਤਾਂ ਮੱਝਾਂ ਵੀ ਨੇ, ਦੁੱਧ ਦਿੰਦੀਆਂ ਨੇ ਬੜਾ ਸੋਹਣਾ, ਲੀੜੇ ਨਹੀਂ ਪਾਉਂਦੀਆਂ, ਫਿਰ ਰੱਬ ਦੀਆਂ ਭਗਤਾਂ ਨੇ ਬਣ ਜਾਣੀ। ਗੁਰੂ ਸਾਹਿਬ ਦੀ ਗੁਰਬਾਣੀ ਵਿੱਚ ਮਹਾਰਾਜ ਨੇ ਜ਼ਿਕਰ ਕਰ ਦਿੱਤਾ ਵੀ ਨੰਗੇ ਰਿਆਂ ਵੀ ਰੱਬ ਦੀ ਪ੍ਰਾਪਤੀ ਹੋ ਸਕਦੀ।
ਹੂੰ।
ਮਹਾਰਾਜ ਭਗਤ ਜੀ ਨੇ ਕਹਿ ਦਿੱਤਾ, ਭਾਵੇਂ ਲਾਮੇ ਕੇਸ ਕਰ ਭਾਵੇਂ ਘਰੜ ਮਨਾ।
ਜੀ।
ਹੁਣ ਇੱਥੇ ਗੱਲ ਜਿਹੜੀ ਕੀਤੀ ਸੀ ਤੇ ਕਈ ਮੂਰਖਾਂ ਨੇ ਕਹਿ ਦਿੱਤਾ, ਜਿਹੜੇ ਮੂਰਖ ਆਪਣੇ ਆਪ ਨੂੰ ਸਿੱਖ ਹੁੰਦੇ ਨੇ ਜੀ, ਇਹ ਗੁਰੂ ਸਾਹਿਬ ਨੇ ਉਹ ਭਗਤ ਨੇ ਕਹਿ ਦਿੱਤਾ ਵੀ ਭਾਵੇਂ ਕੇਸ ਰੱਖ ਤੇ ਭਾਵੇਂ ਨਾ ਰੱਖ, ਕੇਸਾਂ ਦੀ ਗੱਲ ਨਹੀਂ ਕੀਤੀ।
ਜੀ।
ਇਹ ਗੱਲ ਕਿਹਦੀ ਕੀਤੀ ਹੈ ਵੀ ਜਿਹੜੀਆਂ ਜਟਾਵਾਂ ਰੱਖ ਕੇ ਇਹ ਸੁਆਹ ਪਾ ਕੇ ਸਿਰ ਦੇ ਵਿੱਚ ਤੁਰੇ ਫਿਰਦੇ ਸੀ, ਤੇ ਜਿਹੜੇ ਘਰੜ ਹਿੰਦੂ ਧਰਮ ਜਿਹੜਾ ਉਹ ਘਰੜ ਮਨਾਉਂਦੇ ਨੇ, ਮੋਦੀ ਰੱਖਦੇ ਨੇ, ਉੱਥੇ ਭਗਤ ਜੀ ਨੇ ਕਿਹਾ ਵੀ ਤੁਸੀਂ ਭਾਵੇਂ ਘਰੜ ਮਨਾ ਲਓ ਤੇ ਭਾਵੇਂ ਜਟਾਵਾਂ ਰੱਖ ਕੇ ਜੰਗਲਾਂ ਵਿੱਚ ਧੱਕੇ ਖਾ ਲਓ, ਰੱਬ ਦੀ ਪ੍ਰਾਪਤੀ ਨਹੀਂ ਹੋ ਸਕਦੀ।
ਹੂੰ ਹੂੰ।
ਮਨ ਮੁੰਨਿਆ ਅੱਗੇ ਮਾਰੇ ਕਿ ਮਨ ਨੂੰ ਤਾਂ ਮੁੰਨਿਆ ਨਹੀਂ ਗਿਆ, ਤੁਸੀਂ ਇਹ ਕਰਦੇ ਫਿਰਦੇ ਸੀ ਸਿਰ ਦੀਆਂ ਇਹ ਸਾਰਾ ਕੁਝ। ਇਹ ਭਗਤ ਦੀ ਬਾਣੀ ਜਾਂ ਗੁਰੂ ਦੀ ਗੁਰਬਾਣੀ ਨੂੰ ਸਮਝਿਆ ਨਹੀਂ, ਉਹਨੂੰ ਸਿਰਫ ਚਲੀਸਿਆਂ ਵਿੱਚ ਰੱਖ ਲਿਆ, ਉਹਨੂੰ ਹੋਰ ਪਾਸੇ ਰੱਖ ਲਿਆ, ਰੱਖ ਕੇ ਲੋਕਾਂ ਨੂੰ ਭਰਮ ਕੰਡ ਚ ਪਾ ਕੇ ਰੁਪਈਆ ਇਕੱਠਾ ਕਰਕੇ ਬਾਬੇ ਨਜ਼ਾਰੇ ਲੈ ਰਹੇ ਆ, ਬੁੱਲੇ ਲੁੱਟ ਰਹੇ। ਹੁਣ ਮੇਰੇ ਵਰਗੇ ਨੂੰ ਫਿਕਰ ਹੁੰਦਾ ਮੱਝਾਂ ਨੂੰ ਪੱਠੇ ਪਾਉਣੇ ਆ, ਚੋਣੀਆਂ ਨੇ, ਕਣਕ ਨੂੰ ਖਾਦ ਪਾਉਣੀ ਹੈ, ਕਿਤੇ ਜਾਣਾ ਹੈ, ਕਦੇ ਬੁੱਝ ਚ ਰੁਪਈਆ ਨੀਗਾ, ਉੱਥੋਂ ਲਿਆਉਣੇ ਉੱਥੋਂ ਲਿਆਉਣੇ, ਕਿਸੇ ਦੀ ਵਿਆਜ ਦੇਣੀ, ਫਲਾਣਾ ਕਰਨਾ ਢਮਕਾਣਾ ਕਰਨਾ। ਇਹਨਾਂ ਨੂੰ ਕੀ ਸਾਧਨ ਦਾ ਧੰਨ ਦਾ ਇਕੱਠਾ ਕੀਤਾ, ਬੋਰੀਆਂ ਪਾਈਆਂ, ਰੱਖਿਆ ਡੇਰਿਆਂ 'ਚ, ਨਜ਼ਾਰੇ ਲੈ, ਬੁੱਲੇ ਲੁੱਟੇ। ਤੇ ਪਿਆਰੋ ਰੱਬ ਰੂਪ ਇਹਨਾਂ ਦੇ ਕੋਲੇ ਨਹੀਂ ਹੈਗਾ ਜੇ। ਰੱਬ ਜਿਹੜਾ ਹੈ ਉਹ ਕਿਤੇ ਨਾ ਕਿਤੇ ਗਰੀਬ ਦੀ ਕੁੱਲੀ ਵਿੱਚੋਂ ਲੱਭ ਸਕਦਾ। ਇਸ ਕਰਕੇ ਖਾਲਸਾ ਜੀ ਇਹਨਾਂ ਲੋਕਾਂ ਦਾ ਖਹਿੜਾ ਛੱਡੋ। ਹਰਨਾਮ ਸਿੰਘ ਧੁੰਮੇ ਨੇ ਕੰਮ ਕੀਤਾ, ਇਹਨਾਂ ਨੂੰ ਬੋਰੀਆਂ ਦੇਣੀਆਂ ਬੰਦ ਕਰੋ ਤੇ ਕਣਕਾਂ ਦੇਣੀਆਂ ਬੰਦ ਕਰੋ।
ਚਲੋ ਚਲੋ ਗੱਟੀ ਸਾਹਿਬ, ਉਸੇ ਸਵਾਲ ਤੇ ਦੁਬਾਰਾ ਫਿਰ ਆਉਣੇ ਆ ਵੀ ਜਿਵੇਂ ਹਰਨਾਮ ਸਿੰਘ ਧੁੰਮਾ ਉੱਥੇ ਪਹੁੰਚਦੇ ਨੇ ਕੁੰਭ ਮੇਲੇ ਤੇ, ਹੁਣ ਇੱਕ ਵੀਡੀਓ ਵਾਇਰਲ ਸੀਗੀ ਸੋਸ਼ਲ ਮੀਡੀਆ ਤੇ, ਇੱਕ ਨਾਗਾ ਸਾਧੂ ਹੈਗਾ, ਉਹ ਕਹਿੰਦਾ ਮੈਂ ਗੰਦ ਵੀ ਖਾ ਜਾਣਾ, ਮੰਦ ਵੀ ਖਾ ਜਾਣਾ, ਮੈਂ ਸਾਰਾ ਕੁਝ ਖਾ ਜਾਣਾ, ਉਹ ਜਿਹੜੀ ਚੀਜ਼ ਦਾ ਆਪਾਂ ਨਾਂ ਨਹੀਂ ਲੈ ਸਕਦੇ, ਉਹ ਕਹਿੰਦਾ ਮੈਂ ਸਭ ਕੁਝ ਖਾਂਦਾ। ਫਿਰ ਇਹੋ ਜਿਹੇ ਲੋਕਾਂ ਦੇ ਨਾਲ ਕਿਵੇਂ?
ਜੇ ਉਹ ਤਾਂ ਫਿਰ ਹਰਨਾਮ ਸਿੰਘ ਧੁੰਮਾ ਵੀ ਖਾ ਜਾਂਦਾ ਹੋਣਾ ਨਾ, ਕਿਉਂਕਿ ਉਹਨਾਂ ਦੇ ਨਾਲ ਯਾਰ ਬਣਿਆ। ਜਿਹਨੂੰ ਜਗਤਾਰ ਸਿੰਘ ਹਵਾਰੇ ਨੇ ਥੱਪੜ ਮਾਰਿਆ ਸੀ ਉਹ ਵੀ ਉੱਥੇ ਉਹਦਾ ਯਾਰ ਸੀ।
ਹੂੰ।
ਹੁਣ ਇੱਥੇ ਸਿੱਖ ਕੌਮ ਦੱਸੇ ਵੀ ਇਹ ਸਾਡਾ ਜਿਹੜੇ ਬੜੇ ਮੇਰੇ ਨਾਲ ਕਈ ਕਹਿੰਦੇ ਟਕਸਾਲ ਨੇ ਕਰਤਾ ਉਹ ਕਰਤਾ। ਟਕਸਾਲ ਬਹੁਤ ਉੱਚੀ ਸੀ, ਪਰ ਟਕਸਾਲ ਵਿੱਚ ਪਏ ਗਦਾਰ ਗਏ ਤੇ ਗਦਾਰਾਂ ਨੇ ਟਕਸਾਲ ਨੂੰ ਬਦਨਾਮ ਕਰ ਦਿੱਤਾ। ਟਕਸਾਲ ਦਾ ਇਹ ਕੰਮ ਨਹੀਂ ਸੀ, ਟਕਸਾਲ ਦਾ ਕੰਮ ਸੀ ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਜਿਹੜਾ ਬਾਬਾ ਠਾਕਰ ਸਿੰਘ ਵੀ ਕਰਦੇ ਨੇ।
ਜੀ,
ਪਰ ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਜਾ ਕੇ ਕੁੰਭਾਂ ਦੇ ਉੱਥੇ ਉੱਥੇ ਡੇਰਾ ਲਾ ਲਓ, ਤੁਸੀਂ ਇੱਥੇ ਕਿਉਂ ਦਿਓ?
ਹੂੰ।
ਤੇ ਲੋਕ ਜਾਂਦੇ ਕਿਉਂ? ਹੁਣ ਇੱਥੇ ਜਲਾਲਾਬਾਦ ਬੈਠੇ ਆ, ਇੱਥੋਂ ਦੇ ਬੜੇ ਟਰੱਕ ਭਰ ਭਰ ਕੇ ਲਿਜਾਂਦੇ ਨੇ, ਇੱਕ ਰਾਜ ਗੁਰਦੁਆਰਾ 'ਚ ਬਣਾਈ ਬੈਠਾ ਇਹਦਾ ਚੇਲਾ।
ਹੂੰ।
ਉਹਨਾਂ ਨੂੰ ਪੁੱਛਣਾ ਚਾਹਣਾ ਵੀ ਇਹ ਕੰਮ ਹੈ ਜਿਹੜੇ ਵੱਡੇ ਵੱਡੇ ਪਿੰਦਰਪਾਲ ਵਰਗੇ ਹੋਰ ਉੱਥੇ ਜਾ ਜਾ ਕੇ ਬੈਠਦੇ ਨੇ, ਮੈਨੂੰ ਦੱਸੋ ਓਏ ਤੁਸੀਂ ਕਥਾਵਾਚਕ ਹੋ, ਬੋਲੋ ਮੂੰਹ ਤੁਹਾਡੇ 'ਚ ਹੁਣ ਦੰਦਣਾ ਕੋ ਪੈ ਗਈ, ਇਹ ਕੰਮ ਸਿੱਖਾਂ ਦਾ ਹੈਗਾ?
ਹੂੰ।
ਦੱਸੋ ਗੁਰਬਾਣੀ ਦੇ ਮੁਤਾਬਕ ਮੈਨੂੰ ਕੋਈ।
ਹੂੰ।
ਜਾਣਾ ਇੱਥੇ ਕੁੰਭਾਂ ਤੇ ਨਹਾਉਣਾ ਸਿੱਖਾਂ ਦਾ ਕੰਮ ਹੈ? ਕਦੇ ਵੀ ਸਿੱਖ ਇਹੋ ਜਿਹਾ ਕੰਮ ਨਹੀਂ ਕਰਦੇਗੇ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਵੀ ਕਦੇ ਵੀ ਇਹ ਨਹਾਉਣ ਦੇ ਨਾਲ ਵੀ ਰੱਬ ਨਹੀਂ ਮਿਲਣਾ। ਮਹਾਰਾਜ ਦੀ ਬਾਣੀ 'ਚ ਵੀ ਆਇਆ, ਇਹ ਨਹੀਂ ਗਾ ਵੀ ਤੁਸੀਂ ਨਹਾ ਕੇ ਆਖੋ ਵੀ ਸੁੱਚੇ ਹੋ ਕੇ ਸੁੱਚੇ ਹੋ ਕੇ ਰੱਬ ਨਹੀਂ ਮਿਲਣਾ। ਰੱਬ ਦੀ ਪ੍ਰਾਪਤੀ ਜਿਹੜੀ ਏ ਉਹ ਮਨ ਰੂਪੀ ਏ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਸੱਚੇ ਮਾਰਗ ਤੇ ਚੱਲਣ ਦਾ ਤੇ ਸੱਚ ਨਾਲ ਖੜਨ ਦੀ ਗੱਲ ਉਹ ਭਗਤੀ।
ਜੀ। ਸੋ ਗੱਟੀ ਸਾਹਿਬ ਜੀ, ਹੋ ਸਕਦਾ ਕਿ ਮੈਂ ਭੁੱਲਦਾ ਹੋਵਾਂ, ਕਈ ਬੁੱਧੀਮਾਨ ਇਹ ਗੱਲ ਕਰਦੇ ਵੀ ਸੰਤ ਬਾਬਾ ਕਰਤਾਰ ਸਿੰਘ ਜੀ ਉਸੇ ਜਗ੍ਹਾ ਤੇ ਗਏ ਸੀਗੇ ਜਿੱਥੇ ਹਰਨਾਮ ਸਿੰਘ ਧੁੰਮਾ ਜੀ ਗਏ ਨੇ ਪ੍ਰਯਾਗਰਾਜ ਦੇ ਵਿੱਚ, ਤੁਹਾਨੂੰ ਕਿਵੇਂ ਲੱਗਦਾ?
ਇਹ ਜਿਹੜੀ ਗੱਲ ਮੈਂ ਤਾਂ ਨਹੀਂ ਕਿ ਕਹੂੰਗਾ ਸੰਤ ਗਿਆਨੀ ਕਰਤਾਰ ਸਿੰਘ ਦੀਆਂ ਕੈਸਟਾਂ ਸੁਣਦਾ, ਜੋ ਕੁਝ ਉਹਨਾਂ ਨੇ ਆਪਣੇ ਪ੍ਰਚਾਰ ਕੀਤਾ ਉਹ ਮੈਂ ਧੁੰਮੇ ਕੋਲੋਂ ਨਹੀਂ ਕਦੇ ਵੀ ਸੁਣਿਆ।
ਜੀ।
ਉਹਨਾਂ ਦੀਆਂ ਕੈਸਟਾਂ ਮਿਲ ਜਾਂਦੀਆਂ ਨੇ, ਸੁਣੋ, ਆ YouTube ਤੋਂ ਨਿਕਲ ਆਉਂਦਾ।
ਹੂੰ।
ਉਹਨਾਂ ਨੇ ਇਸ ਚੀਜ਼ਾਂ ਦਾ ਵਿਰੋਧ ਕੀਤਾ।
ਜੀ।
ਪਰ ਇਹ ਅੱਜ ਇੱਥੇ ਤੇ ਗੁਰੂ ਨਾਨਕ ਸਾਹਿਬ ਨੂੰ ਕਹਿ ਦੇਣਗੇ ਵੀ ਇਹ ਵੀ ਗਏ ਸੀ, ਮੱਕੇ ਗਏ ਸੀ ਗੁਰੂ ਨਾਨਕ ਸਾਹਿਬ, ਗੁਰੂ ਨਾਨਕ ਸਾਹਿਬ ਜੀ ਫਲਾਣੀ ਜਗ੍ਹਾ ਤੇ ਗਏ ਸੀ, ਗੁਰੂ ਸਾਹਿਬ ਕਰਨ ਕੀ ਗਏ ਸੀ? ਕੌਡੇ ਰਾਖਸ਼ ਨੂੰ ਤਾਰਨ ਗਏ ਸੀ ਨਾ, ਤੇ ਫਿਰ ਇਹ ਇਹ ਸਿੱਖਿਆ ਨੇ ਕਿਹੜੀ ਦਿੱਤੀ ਦੱਸੇ ਮੈਨੂੰ?
ਸਿੱਖਿਆ ਦੇਣ ਗਏ ਸੀ। ਹੂੰ।
ਧੁੰਮੇ ਨੇ ਕੀ ਦਿੱਤੀ? ਇਹਨੂੰ ਤੁਲਨਾ ਇਸ ਵਾਸਤੇ ਦਿੰਦਾ, ਸਿੱਖਿਆ ਕੀ ਦਿੱਤੀ? ਸਿੱਖ ਕੌਮ ਦਾ ਫਾਇਦਾ ਕੀ ਹੋਇਆ?
ਨਹੀਂ, ਇੱਕ ਦਮਦਮੀ ਟਕਸਾਲ ਦੇ ਮੁਖੀ ਵੀ ਗਏ ਸੀ ਇਸ ਤੋਂ ਪਹਿਲਾਂ ਜਿਹੜੇ ਹੈਗੇ ਸੀ, ਮੈਂ ਗੱਲ ਕਰ ਹਟਿਆ।
ਨਹੀਂ ਗਏ, ਨਹੀਂ ਗਏ, ਨਹੀਂ ਗਏ, ਬਿਲਕੁਲ ਝੂਠ ਮਾਰਦੇ ਨੇ, ਨਹੀਂ ਗਏ। ਬਾਬਾ ਦੀਪ ਸਿੰਘ ਦਮਦਮੀ ਟਕਸਾਲ ਦੇ ਵੱਡ ਮੁਖੀ ਨੇ ਨਾ, ਮੈਨੂੰ ਉਹ ਦੱਸੋ ਕਿੱਥੇ ਗਏ ਨੇ?
ਹੂੰ। ਹੂੰ।
ਦੱਸੋ। ਉਹਨਾਂ ਸੀਸ ਤਲੀ ਤੇ ਰੱਖਿਆ ਯਾਰ। ਫਿਰ ਤੁਸੀਂ ਉਹ ਗੱਲ ਕਰਤੀ ਇੱਕ, ਮੈਂ ਤੁਹਾਡੀ ਵੀ ਗੱਲ ਮੈਨੂੰ ਹਜਮ ਜੀ ਨਹੀਂ ਹੁੰਦੀ ਵੀ ਤੁਸੀਂ ਵੀ ਇਹ ਘਟੀਆ ਜੀ ਗੱਲ ਕਰਤੀ।
ਹੂੰ।
ਫਿਰ ਪਹੁੰਚ ਜਾਓਗੇ ਉੱਥੇ, ਇੱਕ ਮਿੰਟ ਰੁਕ ਜਾਓ ਗੱਲ ਲੈਣ।
ਨਹੀਂ। ਹੂੰ।
ਜਦ ਤੁਹਾਨੂੰ ਤੁਹਾਨੂੰ ਨਹੀਂ ਸਮਝ ਆਉਂਦੀ ਜਦ ਗੁਰਬਾਣੀ ਕੀ ਕਹਿ ਰਹੀ,
ਹੂੰ ਹੂੰ।
ਮੈਂ ਗੁਰਬਾਣੀ ਦੇ ਉਦਾਹਰਨ ਦਿੱਤੀ, ਤੁਸੀਂ ਉਸ ਨੂੰ ਲੈ ਜਾਓ, ਉਹਨਾਂ ਨੂੰ ਤੁਰ ਪਏ ਜੇ।
ਜੀ।
ਮੈਨੂੰ ਗੁਰਬਾਣੀ ਤੇ ਕੋਈ ਦੱਸੇ ਵੀ ਕੁੰਭਾਂ ਨਹਾਉਣ ਨਾਲ ਰੱਬ ਦੀ ਪ੍ਰਾਪਤੀ ਹੋ ਜਾਏਗੀ, ਨੰਗੇ ਰਹਿ ਰੱਬ ਦੀ ਪ੍ਰਾਪਤੀ ਹੋਏਗੀ, ਸਵਾਹ ਭਰਿਆ ਰੱਬ ਦੀ ਪ੍ਰਾਪਤੀ ਹੋ ਜਾਏਗੀ, ਜਟਾਵਾਂ ਰੱਖਿਆ ਰੱਬ ਦੀ ਪ੍ਰਾਪਤੀ ਹੋ ਜਾਏਗੀ, ਕਿਤੇ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਇਹਨਾਂ ਦਾ ਖੰਡਨ ਕੀਤਾ।
ਹੂੰ।
ਗੁਰੂ ਨਾਨਕ ਸਾਹਿਬ ਤੋਂ ਵੱਡਾ ਤਾਂ ਨਹੀਂ ਕੋਈ ਵੀ ਹੈਗਾ।
ਕਹਿੰਦੇ ਵੀ ਉਹਨਾਂ ਨੇ ਜਾ ਕੇ ਸਿੱਖਿਆ ਦਿੱਤੀ ਹੈ, ਉਹਨੂੰ ਪ੍ਰਵਾਨ ਨਹੀਂ ਕੀਤਾ।
ਉਹ ਨਹੀਂ ਕੀਤੇ ਗਏ, ਪ੍ਰਵਾਨ ਨਹੀਂ ਕੀਤਾ। ਇਹ ਇਹ ਤਾਂ ਉਹਨਾਂ ਦੀ ਬੋਲੀ ਬੋਲਦਾ ਫਿਰਦਾ।
ਹਾਂ। ਹੂੰ।
ਉੱਥੇ ਉਹ ਪਾਣੀ ਦੇ ਵਿੱਚ ਛੱਪੜਾਂ ਦੇ ਵਿੱਚ ਫਿਰ ਇਹ ਕਹਿੰਦੇ ਨੇ ਵੀ ਪਾਪਾ, ਹਾਂ ਹੁਣ ਗੱਲ ਆ ਗਈ, ਚਲੋ ਦਰਬਾਰ ਸਾਹਿਬ ਦੇ ਸਰੋਵਰ ਦੀ ਵੀ ਗੱਲ ਕੀਤੀ। ਮਹਾਰਾਜ ਕਹਿੰਦੇ ਬਹੁਤ ਪਵਿੱਤਰ ਹੈ, ਕਈ ਵਾਰੀ ਕਹਿ ਦਿੰਦੇ ਨੇ ਜਿਹੜੇ ਵੱਡੇ ਪ੍ਰਚਾਰਕ ਇਹਨਾਂ ਦੇ। ਫਿਰ ਗੁਰੂ ਦੇ ਸਰੋਵਰ 'ਚ ਕੁੰਡ ਸੇ ਇਸ਼ਨਾਨ ਕਰ ਲਿਆ ਤੇ ਉਹ ਪਾਣੀ ਇਹਦੇ ਨਾਲੋਂ ਕੀ ਸੁੱਚਾ ਹੋ ਗਿਆ?
ਜੀ। ਹੂੰ।
ਜਿੱਥੇ ਸੱਚ ਚੌਵੀ ਘੰਟੇ ਗੁਰਬਾਣੀ ਪੜ੍ਹੀਂਦੀ, ਫਿਰ ਜੋ ਸਿੱਖ ਨੂੰ ਹੋਰ ਕਿਤੇ ਝਾਕਣ ਦੀ ਕੀ ਲੋੜ ਹੈਗੀ?
ਹੂੰ।
ਆਪਦੀ ਮੱਝ ਮਿਲਦੀ ਹੋਵੇ ਤੇ ਗੁਆਂਢੀਆਂ ਵਾਲੇ ਪਾਸੇ ਜਾਣ ਦੀ ਕੀ ਲੋੜ ਹੈ?
ਹੂੰ।
ਤੇ ਸਾਡਾ ਤਾਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਐਡੇ ਸਮਰੱਥ ਨੇ, ਇਹ ਉੱਥੇ ਧੱਕੇ ਖਾਣ ਗਏ ਨੇ, ਕੀ ਲੈਣ ਗਏ ਨੇ?
ਹੂੰ।
ਸਾਨੂੰ ਤਾਂ ਭੰਡੀ ਜਾਂਦੇ ਨੇ, ਸਾਨੂੰ ਤਾਂ ਬਦਨਾਮ ਕਰੀ ਜਾਂਦੇ ਨੇ। ਇਹ ਕਿਸ ਵਾਸਤੇ ਉੱਥੇ ਗਏ ਨੇ? ਕੀ ਸਿੱਧ ਕਰਨ ਵਾਲੇ ਨੇ? ਭਗਤੀਆਂ ਉੱਥੇ ਕੁਛ ਵੀ ਨਹੀਂਗਾ। ਜਿਹੜਾ ਕੁਛ ਉੱਥੇ ਹੋ ਰਿਹਾ ਤੁਸੀਂ ਵੇਖ ਰਹੇ ਹੋ, ਕਿੰਨੇ ਲੋਕ ਮਰ ਗਏ ਤੇ ਕਈਆਂ ਨੇ ਉੱਥੇ ਜਿਹੜੇ ਲੰਗਰ ਵੀ ਲਾ ਲਏ, ਜਿਹੜੇ ਆ ਸਿੱਖੀ ਕਹਿੰਦੇ ਨੇ, ਤੇ ਸਿੱਖਾਂ ਦੇ ਕਦੇ ਧਾਰਮਿਕ ਸਥਾਨਾਂ ਤੇ ਕਦੇ ਲੰਗਰ ਲੱਗਾ?
ਭਗਤ ਮਤੀ। ਹੂੰ। ਹੂੰ।
ਕਿਸੇ ਹਿੰਦੂ ਨੇ ਲਾਇਆ? ਕਿਸੇ ਮੰਦਰ ਵਾਲੇ ਨੇ ਸਿੱਖ ਦੀ ਸਾਰ ਲਈ?
ਹੂੰ।
ਇਹ ਪੈਰੋ ਜਿਹੜੇ ਨੇ ਡਰਾਮੇ ਬਾਈ ਸਾਡੇ ਵਿੱਚ ਉਠਾ ਦਿੱਤੇ।
ਤੁਸੀਂ ਤੁਸੀਂ ਇਹਨਾਂ ਨੂੰ ਦਮਦਮੀ ਟਕਸਾਲ ਦੇ ਹਰਨਾਮ ਸਿੰਘ ਧੁੰਮਾ ਨੂੰ ਮੁਖੀ ਮੰਨਦੇ ਹੋ?
ਨਹੀਂ, ਇਹ ਭਾਜਪਾ ਦਾ ਮੁਖੀ ਹੋ ਸਕਦਾ, ਦਮਦਮੀ ਟਕਸਾਲ ਦਾ ਨਹੀਂ ਹੋ ਸਕਦਾ, ਸਿੱਖਾਂ ਦਾ ਇਤਿਹਾਸ ਨਹੀਂ ਗਾ।
ਜੀ। ਗੱਟੀ ਸਾਹਿਬ ਜੀ, ਜਿਸ ਤਰ੍ਹਾਂ ਐਸਜੀਪੀਸੀ ਦਾ ਪ੍ਰਧਾਨ ਹੈ ਜਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹਨਾਂ ਦਾ ਕੋਈ ਵੀ ਬਿਆਨ ਹਰਨਾਮ ਸਿੰਘ ਧੁੰਮਾ ਦੇ ਬਰਖਲਾਫ ਆਇਆ ਨਹੀਂ ਵੀ ਇਹ ਕਿਉਂ ਗਏ ਨੇ, ਨਹੀਂ ਜਾਣਾ ਚਾਹੀਦਾ ਜੀ, ਕੀ ਹੈਗਾ?
ਹੂੰ ਤੁਸੀਂ ਇਹ ਲਓ, ਹੁਣੇ ਉਹ ਸੁਖਬੀਰ ਉੱਥੇ ਸਾਰਾ ਕੁਝ ਮੰਨਿਆ, ਮੈਥੋਂ ਗਲਤੀਆਂ ਹੋਈਆਂ, ਉਹਨਾਂ ਵਿੱਚ ਇਹ ਵੀ ਆਉਂਦੀ ਤੇ ਹਰਨਾਮ ਸਿੰਘ ਨੂੰ ਬਾਦਲਾਂ ਨੇ ਬਿਠਾਇਆ ਤੇ ਬਾਦਲਾਂ ਦੇ ਹੱਕ ਚੋਂ ਅਰਦਾਸਾਂ ਕਰਦਾ ਰਿਹਾ ਵੀ ਇਹਨਾਂ ਨੂੰ ਵੋਟਾਂ ਪਾਓ, ਇਹ ਕਵੇਂ ਬੋਲਣਗੇ ਯਾਰ?
ਜੀ। ਹੂੰ। ਹੂੰ।
ਇਹਨਾਂ ਨੇ ਤਾਂ ਸਾਡਾ ਸਿੱਖ ਕੌਮ ਦਾ ਭੱਠਾ ਬਿਠਾਇਆ।
ਹੂੰ
ਇਹ ਸਾਨੂੰ ਅਕਾਲ ਤਖਤ ਯਾਦ ਕਰਾਉਣਾ ਪੈਣਾ ਤੇ shiromani committee ਜਿਹੜੀ ਇਹ ਵੀ ਸਾਡੇ ਕੋਲ ਯਾਦ ਕਰਾਉਣੀ ਪੈਣੀ ਆ। ਹੁਣ ਇਲੈਕਸ਼ਨ ਜਿਹੜੀਆਂ ਵੋਟਾਂ ਜਿਹੜੀਆਂ ਨੇ ਬਣ ਚੁੱਕੀਆਂ ਨੇ, ਆਪੋ ਆਪਦੇ ਪਿੰਡਾਂ ਦੀਆਂ ਲਿਸਟਾਂ ਲਵੋ, ਆਪਣੇ ਸ਼ਹਿਰਾਂ ਚੋਂ ਵੱਧ ਚੜ ਕੇ ਵੇਖੋ ਤੇ ਉਹ ਚੰਗੇ ਜਿਹੜੇ ਬੰਦੇ ਨੇ ਉਹ ਆਪਾਂ ਠੱਲੀਏ। ਇਹ ਇੱਥੋਂ ਜਲਾਲਾਬਾਦ ਹਲਕਾ ਹੈ ਇਹ shiromani committee ਦਾ, ਮੈਂ ਵੀ ਇਲੈਕਸ਼ਨ ਲੜਾਂਗਾ, ਗੁਰੂ ਸਾਹਿਬ ਕਿਰਪਾ ਕਰੇ ਆਪ ਸਾਥ ਦਿਆ ਜੇ ਤੇ ਆਪਾਂ ਜਿਹੜੇ ਜਾ ਕੇ ਚੰਗੀਆਂ ਗੱਲਾਂ ਰੱਖ ਸਕੀਏ, ਇਹਨਾਂ ਡਰਾਮੇਬਾਜ਼ਾਂ ਤੋਂ ਛੱਡੀਏ, ਆ ਜਿਹੜਾ ਸਾਡੀ ਸਿੱਖ ਕੌਮ ਦਾ ਘਾਣ ਹੁੰਦਾ ਉਹਨਾਂ ਤੋਂ ਬਚਾ ਲਈਏ। ਮੈਂ ਤੁਹਾਡੇ ਰਾਹੀਂ ਅਪੀਲ ਕਰਦਾ ਆ ਸਾਰੀ ਸੰਗਤ ਨੂੰ ਵੀ, ਭਾਈ ਮੇਰਾ ਇਸ ਜਲਾਲਾਬਾਦ ਹਲਕਾ 'ਚ ਆਸੇ-ਪਾਸੇ ਵੀ ਦਿਓ ਵੀ ਜਿਹੜਾ ਕੋਈ ਚੰਗੀ ਗੱਲ ਕਰਨ ਵਾਲਾ, ਸੱਚ ਤੇ ਖੜਨ ਵਾਲਾ, ਉਹਦੇ ਨਾਲ ਖੜ ਜਾਓ। ਇਹ ਨਾ ਹੋਵੇ ਵੀ ਜਿਹੜਾ ਸ਼ਰਾਬ ਕੌਲਾ ਪੀਣ ਵਾਲਾ ਉਹਨੂੰ ਬਣਾ ਦਿਓ ਤੇ ਉਹਦੇ ਨਾਲ ਤੁਸੀਂ ਜਾ ਕੇ ਵੋਟਾਂ ਪਾ ਕੇ ਉਹਨੂੰ shiromani committee ਦਾ ਪ੍ਰਧਾਨ ਬਣਾਓ, ਫਿਰ ਤੁਹਾਡਾ ਬੇੜਾ ਅੱਜ ਤਰ੍ਹਾਂ ਹੀ ਗੁੱਲ ਹੋਣਾ। ਇਸ ਕਰਕੇ ਇਹ ਵੀ ਆ ਰਹੀਆਂ ਨੇ, ਇਸ ਕਰਕੇ ਇੱਧਰ ਨੂੰ ਵੀ ਧਿਆਨ ਦਿਓ ਤੇ ਸੱਚ ਤੇ ਹੱਕ ਦੀ ਲੜਾਈ ਦੀ ਜ਼ਰੂਰ ਗੱਲ ਕਰਿਆ।
ਗੱਟੀ ਸਾਹਿਬ ਜੀ, ਅਖੀਰਲਾ ਸਵਾਲ ਹੈਗਾ ਵੀ ਜਿਸ ਤਰ੍ਹਾਂ ਦਮਦਮੀ ਟਕਸਾਲ ਦੇ ਕੁਝ ਆਗੂ ਬੁਲਾਰੇ ਹੈਗੇ ਨੇ, ਉਹ ਕਹਿੰਦੇ ਨੇ ਅਸੀਂ ਹਰਨਾਮ ਸਿੰਘ ਧੁੰਮਾ ਨੂੰ ਬਰਖਾਸਤ ਕਰਦੇ ਹਾਂ, ਅਗਲਾ ਸਟੈਂਡ ਲੈਣ ਕੀ ਜਥੇਬੰਦੀਆਂ?
ਲੈਣ ਇਹਦਾ ਵਿਰੋਧ ਕਰਨੇ ਨੂੰ ਵੀ ਇੱਥੋਂ ਨਿਕਲ, ਉੱਥੇ ਆਪਦਾ ਜਥੇਦਾਰ ਚੁਣ ਕੇ ਬਿਠਾਈਏ ਹੋਰ ਸ਼੍ਰੋਮਣੀ ਦਮਦਮੀ ਟਕਸਾਲ ਦਾ ਇਹ ਕਬਜ਼ ਹੀ ਨਹੀਂ ਗਾ ਜੋ ਇਹਨੇ ਹਰਕਤ ਕਰ ਦਿੱਤੀ, ਬਹੁਤ ਨਿੰਦਣਯੋਗ ਹੈ ਹਰਕਤ।
ਜੀ। ਜੀ ਹੂੰ
ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਦੇ ਦੱਸੋ ਉਹ ਕਿਹੜੇ ਗਏ ਸੀ ਘੁੰਮ ਤੇ? ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖ, ਉਹਨਾਂ ਦੀਆਂ ਜਿਹੜੀਆਂ ਸਪੀਚਾਂ ਨੇ ਅੰਦਰ ਜੋਤ ਜਗਦੀ ਹੈ। ਜਿਹੜਾ ਦਸਮ ਗ੍ਰੰਥ ਦੀ ਕਥਾ ਕੀਤੀ ਤੇ ਲਾਸਟ 'ਚ ਕਿਹਾ ਹੈ ਵੀ ਦਸਮ ਪਾਤਸ਼ਾਹ ਜੀ ਨੇ ਕਲਮ ਬੰਦ ਕੀਤਾ ਦੇਵੀਆਂ ਦੇ ਚਲਿੱਤਰ, ਤੇ ਇਹਨਾਂ ਨੂੰ ਮੰਨਿਆ ਜੇ ਨਾ, ਉਹਨਾਂ ਨੇ ਕਰਤੂਤ ਦੱਸੀ ਇੰਨੀ ਕੁ ਬਹਾਦਰ ਹੋਈਆਂ ਨੇ।
ਜੀ
ਇਹ ਤੇ ਸਾਡੇ ਲੋਕਾਂ ਦੇ ਚੰਡੀ ਦਾ ਵਾਰ ਪਾਠ ਕਰ ਲਓ ਤੇ ਸਾਡੇ ਕੋਲ ਸ਼ਕਤੀਆਂ ਆ ਜਾਂਦੀਆਂ ਨੇ। ਚੰਡੀ ਦਾ ਵਾਰ ਵੀ ਦੇਵੀਆਂ ਦੀ ਕਰਤੂਤ ਲਿਖੀ ਦਸਮ ਪਾਤਸ਼ਾਹ ਨੇ, ਸਿਰਫ ਇੱਕ ਉਹਨਾਂ ਦੀ ਕਹਾਣੀ ਲਿਖੀ ਹੈ। ਇਹ ਲੋਕ ਉਹਨੂੰ ਹੀ ਮੰਨੀ ਜਾਂਦੇ ਨੇ, ਚਲੋ ਨਿਹੰਗ ਸਿੰਘ ਦੀ ਚੰਡੀ ਦਾ ਵਾਰ ਕਰਦੇ, ਚੰਡੀ ਦੇ ਵਾਰ ਦੇ ਵਿੱਚ ਪੜੋ ਹੈ ਕੀ।
ਨਿਹੰਗ ਸਿੰਘ ਤਾਂ ਚੰਡੀ ਦੀ ਵਾਰ ਤੋਂ ਹੀ ਦਿਨ ਦੀ ਸ਼ੁਰੂਆਤ ਕਰਦੇ, ਕਹਿੰਦੇ ਵੀ ਮਾਤਾ ਜਿੰਨੀਆਂ ਦੈਵੀ ਸ਼ਕਤੀਆਂ ਉਹਦੇ ਵਿੱਚ ਹੈਗੀਆਂ।
ਯਾਰ ਦੇਵੀ ਸ਼ਕਤੀਆਂ ਮੂਰਖਤਾ ਨਾ, ਬਹੁਤੇ ਅਸੀਂ ਮੂਰਖ ਹੋ ਗਏ ਨਾ। ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਹੀਂ ਪੜ੍ਹੀ ਗਈ, ਭਗਵਾਨੀ ਭਗਾਣੀ ਦਾ ਯੁੱਧ ਲਿਖਿਆ ਉਹ ਪੜ੍ਹ ਲਓ। ਜਿਹੜੀ ਚੰਡੀ ਦੀ ਵਾਰ ਹੈ ਉਹਦੇ ਚ ਕੀ, ਚੰਡੀ ਦੀ ਵਾਰ ਇੱਕ ਦੇਵੀ ਜਿਹੜੀ ਇਹਨਾਂ ਨੇ ਜੰਗ ਕੀਤਾ ਸੀ, ਜਦੋਂ ਦੈਂਤ ਇਹਨਾਂ ਨੂੰ ਮਾਰਨ ਲੱਗ ਪਏ ਸੀ, ਦੇਵੀਆਂ ਨੂੰ ਵੱਢੀ ਜਾ ਰਹੇ ਸੀ, ਮਤਲਬ ਵੀ ਇਹਨਾਂ ਦੇ ਨਾਲ ਮਤਲਬ ਵੀ ਬਹੁਤ ਜ਼ਿਆਦਾ ਮਤਲਬ ਵੀ ਇਹਨਾਂ ਦੇ ਨਾਲ ਫੰਡ ਹੁੰਦਾ ਸੀ। ਫਿਰ ਦੇਵੀਆਂ ਨੇ ਆ ਕੇ ਜੰਗ ਕੀਤੀ ਤੇ ਜੰਗ ਦੇ ਨਾਲ ਵੀ ਜਿਹੜੇ ਦੈਂਤ ਸੀ ਉਹਨਾਂ ਕੋਲ ਮਰ ਨਹੀਂ ਰਹੇ ਸੀ, ਖਤਮ ਨਹੀਂ ਸੀ ਹੋ ਰਹੇ।
ਹੂੰ
ਫਿਰ ਉਹ ਕਲਕੱਤੇ ਵਾਲੀ ਆਈ, ਉਹਨੇ ਕੋਕ ਲਾਈ, ਇਹਨਾਂ ਦਾ ਇਹੋ ਜਿਹਾ ਇਤਿਹਾਸ ਸੀ, ਕੋਈ ਹੈ ਨਹੀਂਗਾ ਜ਼ਿਆਦਾ ਵੱਡਾ।
ਗੱਟੀ ਸਾਹਿਬ ਵੱਡੇ ਪ੍ਰਚਾਰਕ ਨੇ ਸਿੱਖ ਕੌਮ ਦੇ, ਅੱਜ ਹਰਨਾਮ ਸਿੰਘ ਧੁੰਮਾ ਜਿਵੇਂ ਕੁੰਭ ਮੇਲੇ ਤੇ ਗਏ, ਅੱਜ ਚੁੱਪ ਕਿਉਂ ਨਹੀਂ, ਬੋਲਦੇ ਕਿਉਂ ਨਹੀਂ?
ਮੈਂ ਉਹ ਕਹਿੰਦਾ ਉਹ ਸਰਕਾਰੀ ਨੇ ਸਾਰੇ, ਆ ਪਿੰਦਰਪਾਲ ਵੀ ਸਰਕਾਰੀ ਹੈ।
ਅੱਛਾ ਜੀ।
ਹਾਂ, ਸਰਕਾਰ ਦਾ ਪਾਲਿਆ ਹੋਇਆ। ਬੋਲੇਗਾ ਕਿਉਂ ਨਹੀਂ ਬੋਲਦਾ ਸੱਚ? ਨਲਸਰੀਆਂ ਨੇ ਕਿੰਨਾ ਕੁਝ ਕੀਤਾ ਉੱਥੇ।
ਬਾਬਾ ਬੰਤਾ ਸਿੰਘ ਬੋਲੇ ਆ?
ਉਹ ਯਾਰ ਇਹ ਤੈਨੂੰ ਮੈਂ ਪਹਿਲੋਂ ਕਰ ਬੈਠਿਆ, ਉਹ ਧੁੰਮੇ ਦਾ ਚੇਲਾ ਹੁਣ ਬੋਲੇਗਾ ਕਿਉਂ?
ਹੂੰ
ਧੁੰਮੇ ਦੀ ਬੁੱਕਲ ਦੇ ਵਿੱਚੋਂ ਨਿਕਲਿਆ ਤੇ ਲੋਕੀ ਮੂਰਖ ਨੇ, ਸੱਦਦੇ ਨੇ, ਪੰਜਾਹ ਪੰਜਾਹ ਹਜ਼ਾਰ ਰੁਪਏ ਦਿੰਦੇ ਨੇ ਉਹਨੂੰ।
ਜੀ।
ਆ ਮੈਨੂੰ ਸੱਦ ਲਿਆ ਕਰੋ, ਮੈਂ ਤੁਹਾਡੇ ਕੋਲ ਦਸ ਰੁਪਏ ਨਹੀਂ ਲੈਂਦਾਗਾ। ਉਦੋਂ ਜ਼ਿਆਦਾ ਕਥਾ ਕਰਾਂਗਾ ਸੱਚ ਦੀ।
ਜੀ।
ਮੇਰੇ ਕੋਲ ਪਾਪੜ ਨਹੀਂ ਵੇਲੇ ਜਾਣੇ, ਇਹਨਾਂ ਨੇ ਪਾਪੜ ਵੇਲ ਲੈਣੇ ਨੇ ਤੇ ਪਾਪੜ ਵਾਲੇ ਨੂੰ ਦੇਣੇ ਵੀ ਪੈਸੇ ਨੇ, ਫਿਰ ਬੁਕਿੰਗ ਕਰਨੀ, ਫਿਰ ਮਸ਼ਹੂਰੀ ਕਰਾਉਣੀ, ਫਿਰ ਆਪਦੇ ਪੈਸੇ ਦੇ ਕੇ ਆਪ ਛਿੱਤਰ ਖਾਂਦੇ ਉਹਨਾਂ ਦੇ।
ਹੂੰ ਮਨ ਘੜਤ ਕਹਾਣੀਆਂ ਸੁਣਾਉਂਦੇ ਆ। ਮਨ ਘੜਤ ਕਹਾ- ਕਹਾਣੀਆਂ ਸੁਣਾਉਂਦੇ।
ਮਨ ਘੜਤ ਨੇ ਸਾਰਾ ਕੁਝ। ਕੋਈ ਨਹੀਂ, ਗੁਰਬਾਣੀ ਦੇ ਸੰਤ ਗਿਆਨੀ ਜਰਨੈਲ ਸਿੰਘ ਨੂੰ ਸੁਣੋ, ਮਾਨ ਸਿੰਘ ਝੌਰ ਨੂੰ ਸੁਣ ਲਓ ਆ ਮਸਕੀਨ ਨੂੰ ਸੁਣ ਲਵੋ ਹੋਰ ਵੀ ਇੱਕ ਦਿਲਬਰ ਸਿੰਘ ਹੋਇਆ ਢਾਡੀ, ਉਹਨੂੰ ਸੁਣ ਲਓ, ਜੋਗਾ ਸਿੰਘ ਜੋਗੀ ਨੂੰ ਸੁਣ ਲਓ।
ਜੀ। ਜੀ। ਹੂੰ ਜੀ।
ਹੋਰ ਵੀ ਪੁਰਾਤਨ ਜਿਹੜੇ ਕੋਈ ਗ੍ਰੰਥ ਜਿਨ੍ਹਾਂ ਲਿਖੇ ਨੇ, ਬਾਬਾ ਦੀਪ ਸਿੰਘ ਦੀਆਂ ਲਿਖਤਾਂ ਅਹ, ਸਾਖੀਆਂ ਨੇ, ਹੋਰ ਮਹਾਰਾਜ ਦੀ ਕਿਰਪਾ ਜਿਹੜੇ ਮਤਲਬ ਵੀ ਚੰਗੇ ਲਿਖਾਰੀ ਨੇ। ਵੇਖੋ ਉਹਨਾਂ ਦਾ ਤੇ ਇਹਨਾਂ ਦਾ ਜ਼ਮੀਨ ਅਸਮਾਨ ਦਾ ਫਰਕ ਹੈ। ਅੱਜ ਹੋ ਕੀ ਰਿਹਾ ਯਾਰ, ਸਾਨੂੰ ਦੱਸਿਆ ਕੀ ਜਾ ਰਿਹਾ?
ਜੀ।
ਇਹ ਹੀ ਹਰਨਾਮ ਸੋ ਮੇਰੀ ਅਕਾਲ ਤਾਂ ਮੰਜੀ ਸਾਹਿਬ ਹਾਲ ਤੋਂ ਕਥਾ ਕਰਾਉਣ ਲੱਗ ਪੈਂਦੇ ਨੇ ਇਹਨਾਂ ਨੂੰ। ਕਿਉਂ?
ਹੂੰ
ਜਦ ਤੁਸੀਂ ਉੱਥੇ ਕਰ ਰਹੇ ਹੋ, ਤੁਸੀਂ ਆਪ ਕੀ ਕਰ ਰਹੇ ਹੋ, ਦੱਸੋਗੇ ਕਿੱਥੇ? ਹੁਣ ਉਹ ਉੱਥੇ ਕਥਾ ਵਿੱਚ ਕਹੇਗਾ ਭਾਈ ਵੀ ਇਸ਼ਨਾਨ ਜਿਹੜੇ ਇਸ ਤਰ੍ਹਾਂ ਨਦੀਆਂ ਜਿਹਨਾਂ ਨਾਲ ਨਹਾਉਣੇ, ਟੋਭਿਆਂ 'ਚ ਨਹਾਉਣੇ ਪਖੰਡ ਕਹੇਗਾ। ਹੁਣ ਇਹ ਇਹ ਕਹਿੰਦੇ ਨੇ ਵੀ ਇੱਥੇ ਗਿਆ ਗੁਰੂ ਨਾਨਕ ਸਾਹਿਬ ਜੀ ਦਾ ਗਿਆਨ ਗੋਦੜੀ ਗੁਰਦੁਆਰਾ ਸਾਹਿਬ ਢਾਇਆ ਹਰਿਦੁਆਰ, ਉੱਥੇ ਪਖੰਡ ਬਾਹਮਣ ਪਖੰਡ ਕਰ ਰਹੇ ਸੀ, ਸੂਰਜ ਨੂੰ ਪਾਣੀ ਦੇ ਰਹੇ ਸੀ, ਸਤਿਗੁਰ ਸੱਚੇ ਪਾਤਸ਼ਾਹ ਲਹਿੰਦੇ ਨੂੰ ਦੇਣ ਲੱਗ ਪਏ।
ਹੂੰ ਜੀ। ਹੂੰ
ਉੱਥੇ ਗੁਰਦੁਆਰਾ ਢਾਤਾ, ਅੱਜ ਤੱਕ ਉਹ ਨਹੀਂ ਬਣਵਾਇਆ ਉਹਨਾਂ ਨੇ। ਹੁਣ ਉੱਥੇ ਕਹਿਣਗੇ ਗੁਰੂ ਨਾਨਕ ਸਾਹਿਬ ਜੀ ਗਏ ਨੇ, ਤੇ ਗੁਰੂ ਨਾਨਕ ਸਾਹਿਬ ਕਰਨ ਕੀ ਗਏ ਸੀ?
ਹੂੰ
ਗੁਰੂ ਨਾਨਕ ਸਾਹਿਬ ਨੇ ਤੀਰ ਮਾਰਿਆ ਸੀ ਉਹਨਾਂ ਨੂੰ ਗਿਆਨ ਦਾ। ਗੁਰੂ ਸਾਹਿਬ ਲਹਿੰਦੇ ਝੱਟੀ ਗਏ, ਝੱਟੀ ਗਏ ਤੇ ਪੰਡਤ ਪੁੱਛਦੇ ਤੁਸੀਂ ਪਾਣੀ ਕਿਹਨੂੰ ਦੇ ਰਹੇ? ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਖੇਤੀ ਨੂੰ। ਕਹਿੰਦੇ ਵੀ ਇਹ ਕਿਵੇਂ ਅੱਪੜ ਜਾਏਗਾ ਖੇਤੀ ਨੂੰ ਪਾਣੀ? ਸਤਿਗੁਰੂ ਜੀ ਕਹਿੰਦੇ ਉਹ ਤਾਂ ਜ਼ਮੀਨ ਤੇ ਆ, ਉਹ ਉੱਥੇ ਚੰਦਰਮਾ ਸੂਰਜ ਤੇ ਕਿਵੇਂ ਟਪਾ ਲੋਗੇ ਤੁਸੀਂ? ਕਿਹੜਾ ਪਿਓ ਵਾਲਾ ਬੰਨ ਲਾ ਲੋਗੇ? ਮੈਂ ਤਾਂ ਨਹਿਰ ਬਣਾ ਕੇ ਲੈ ਜਾਵਾਂਗਾ, ਤੁਸੀਂ ਕਿਵੇਂ ਪਾਣੀ? ਉਹਨਾਂ ਦਾ ਭਰਮ ਭੁਲੇਖਾ ਦੂਰ ਕੀਤਾ।
ਗੱਟੀ ਸਾਹਿਬ ਜੀ, ਹਰਨਾਮ ਸਿੰਘ ਧੁੰਮਾ ਇਹ ਨੇੜਤਾ ਬਣਾਉਣ ਜਾਂਦੇ ਬੀਜੇਪੀ ਦੇ ਨਾਲ, ਕਹਿੰਦੇ ਵੀ ਜਿਹੜੇ ਸਾਡੇ ਹੱਕ ਨੇ, ਜੇ ਗੁਰਦੁਆਰੇ ਢਾਏ ਨੇ ਜਾਂ ਹੋਰ ਵੀ ਜਿੰਨੇ ਸਿੱਖਾਂ ਦੇ ਮਸਲੇ ਨੇ, ਅਸੀਂ ਹੱਲ ਕਰਵਾਉਣ ਜਾਂਦੇ ਹਾਂ।
ਤੇ ਦੱਸੋ ਹੋਇਆ ਹੋਇਆ ਕੋਈ ਹੋਇਆ?
ਹੂੰ
ਤੁਸੀਂ ਦੱਸੋ, ਤੁਹਾਡੇ ਗਿਆਨ ਚ ਹੈਗਾ, ਮੈਨੂੰ ਨਹੀਂ ਪਤਾ, ਤੁਸੀਂ ਦੱਸ ਦਿਓ।
ਲੱਗਦਾ ਤਾਂ ਨਹੀਂ।
ਤੇ ਫਿਰ ਨੁਕਸਾਨ ਹੀ ਹੋਇਆ, ਫਾਇਦਾ ਤਾਂ ਕੋਈ ਨਹੀਂ ਹੋਇਆ।
ਹੂੰ ਜੀ।
ਇਸ ਕਰਕੇ ਖਾਲਸਾ ਜੀ ਐਵੇਂ ਡਰਾਮਾ ਹੈ, ਕਿਹੜਾ ਕੋਈ ਫਾਇਦਾ ਕਰਾਇਆ? ਕੁਛ ਨਹੀਂ ਕਰਾਇਆ।
ਸਮਾਪਤੀ ਕਰੀਏ।
ਹਾਂ।
ਸੋ ਦੋਸਤੋ, ਤੁਸੀਂ ਜੁੜੇ ਸੀਗੇ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੇਰੇ ਨਾਲ ਸੀਗੇ ਸਿੱਖ ਚਿੰਤਕ gurcharan singh gatti, ਜਿਨ੍ਹਾਂ ਨੇ ਵੱ- ਬੜੇ ਵੱਡੇ ਵੱਡੇ ਖੁਲਾਸੇ ਕੀਤੇ ਨੇ, ਜਿਸ ਤਰ੍ਹਾਂ ਕੁੰਭ ਮੇਲੇ ਤੇ ਜਾਣਾ, ਨਾਂਗਿਆਂ ਦੇ ਨਾਲ ਨਹਾਉਣਾ, ਇਸ ਅਸਲੀ ਹੈ, ਅਸਲੀਅਤ ਹੈ ਜਾਂ ਨਹੀਂ। ਕਹਿੰਦੇ ਨੇ ਵਾਕਈ ਪਖੰਡ ਹੈ। ਹਰਨਾਮ ਸਿੰਘ ਧੁੰਮਾ ਉੱਥੇ ਪਹੁੰਚੇ ਨੇ, ਬਹੁਤ ਹੀ ਸਿੱਖ ਕੌਮ ਦੇ ਸਿਧਾਂਤ ਨੂੰ ਵੱਡੀ ਠੇਸ ਪਹੁੰਚੀ ਹੈ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਲਾਈਕ ਕਮੈਂਟ ਦਿਓ। ਸੋ gurcharan singh gatti ਸਾਹਿਬ ਦੀ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਹੀ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀ gurcharan singh gatti ਸਾਹਿਬ ਤੇ ਬਹੁਤ ਵਧੀਆ ਗੱਲਾਂ ਇਹਨਾਂ ਨੇ ਕੀਤੀਆਂ ਤੇ ਵਾਕਈ ਜਿਹੜੀਆਂ ਨਾ ਉਹਨਾਂ ਨੇ ਇਹ ਜਿਹੜੇ ਨੇ ਮਤਲਬ ਦਮਦਮੀ ਟਕਸਾਲ ਦੇ ਮੁਖੀ ਜਿਹੜੇ ਨੇ ਉਹ।
ਧੁੰਮਾ ਸਾਹਿਬ, ਹਰਨਾਮ ਸਿੰਘ ਧੁੰਮਾ ਸਾਹਿਬ, ਬਾਬਾ ਹਰਨਾਮ ਸਿੰਘ ਧੁੰਮਾ ਸਾਹਿਬ ਜਿਹੜੇ ਮੁਖੀ ਸਨ, ਤੇ ਇਹਨਾਂ ਦੀ ਯਾਨੀ ਕਿ ਮਕਸਦ ਤੇ ਇਹ ਸੀ ਕਿ ਜਿਹੜਾ ਸ਼ਹੀਦੀਆਂ ਦੀ ਯਾਨੀ ਕਿ ਸੇਵਾ ਕਰਨ, ਤੇ ਲੇਕਿਨ ਇਹ ਜਿਹੜੇ ਸਿੱਖੀ ਤੋਂ ਹਟ ਕੇ ਦੇਖੋ ਕਿ ਕੁੰਭ ਦੇ ਮੇਲੇ 'ਚ ਗਏ ਨੇ ਤੇ ਉੱਥੇ ਜਾ ਕੇ ਇਹਨਾਂ ਨੇ ਇਸ਼ਨਾਨ ਕੀਤਾ, ਯਾਨੀ ਉਹਨਾਂ ਦਾ ਸਾਥ ਦਿੱਤਾ। ਉੱਥੇ ਸਿੱਖੀ ਨੂੰ ਪ੍ਰਮੋਟ ਨਹੀਂ ਕੀਤਾ, ਬਲਕਿ ਉਹਨਾਂ ਦੇ ਗੱਲ ਕਰਦੇ ਰਹੇ ਨੇ। ਤੇ ਇਹਨਾਂ ਨੇ ਬੜੀ ਮੈਨੂੰ ਵਧੀਆ ਗੱਲ ਲੱਗੀ ਕਿ ਰੱਬ ਜਿਹੜਾ ਐਵੇਂ ਨਹੀਂ ਮਿਲਦਾ ਕਿ ਤੁਸੀਂ ਜਾ ਕੇ ਮਤਲਬ ਕੁੰਭ ਦੇ ਮੇਲੇ ਜਾ ਕੇ ਇਸ਼ਨਾਨ ਕਰੋ, ਜਿੱਥੇ ਐਵੇਂ ਦੇ ਲੋਕ ਰਹਿੰਦੇ ਨੇ ਕਿ ਉਹ ਮਤਲਬ ਨੰਗੇ ਫਿਰਦੇ ਨੇ, ਕੋਈ ਗੰਦ ਖਾਂਦੇ ਨੇ, ਜਿਹੜਾ ਕੁਛ ਕਹਿੰਦੇ ਮਰਜ਼ੀ ਖਾ ਲਓ। ਔਰ ਉਸ ਤੋਂ ਇਲਾਵਾ ਕੋਈ ਚਾਬੀਆਂ ਵੀਹ ਵੀਹ ਕਿਲੋ ਦੀਆਂ ਲਟਕਾਈ ਫਿਰਦੇ ਨੇ ਔਰ ਕੋਈ ਮਤਲਬ ਹੱਥ ਉਤਾਂਹ ਕੀਤੀ ਫਿਰਦਾ। ਔਰ ਇਹ ਵੀ ਦੱਸ ਰਹੇ ਕਿ ਕਿਸੇ ਵੱਡੇ ਚੈਨਲ ਨੇ ਵੀ ਨਹੀਂ ਉਹਨਾਂ ਨੂੰ ਦਿਖਾਇਆ ਔਰ ਕੋਈ ਜਾਂਦੇ ਵੀ ਨਹੀਂ ਉਹਨਾਂ ਦੇ ਇੰਟਰਵਿਊ ਲੈ ਕੇ। ਤੁਸੀਂ ਵੀਡੀਓ ਦੇਖੀਆਂ ਹੋਣਗੀਆਂ, ਉਹਨਾਂ ਨੂੰ ਅੱਗੋਂ ਚਪੇੜਾਂ ਮੁੱਕੀ ਮੁੱਕੇ ਮਾਰਨ ਲੱਗ ਪੈਂਦੇ ਨੇ। ਅਗਰ ਉਹਨਾਂ ਨੂੰ ਕੋਈ ਅਜਿਹਾ ਸਵਾਲ ਕਰਦੇ ਨੇ ਜਿਹਦੇ 'ਚ ਲਾਜਵਾਬ ਹੋ ਜਾਂਦੇ ਨੇ, ਉਹਨਾਂ ਨੂੰ ਜਵਾਬ ਨਹੀਂ ਆਉਂਦਾ ਤੇ ਅੱਗੋਂ ਮਾਰਨ ਲੱਗ ਪੈਂਦੇ ਨੇ। ਤੇ ਉਹ ਇੱਕ ਨੇ ਤੇ ਸਵਾਲ ਇਹ ਕੀਤਾ, ਉਹ ਕਿ ਇਹਨੇ ਕਹਿੰਦਾ ਕਿ ਮੈਨੂੰ ਪਤਾ ਨਹੀਂ ਕਿੰਨੇ ਸਾਲ ਹੋ ਗਏ, ਪੰਦਰਾਂ ਸਾਲ ਹੱਥ ਉੱਪਰ ਕੀਤਾ ਆ, ਉੱਤੇ ਕੀਤਾ ਆ ਹੱਥ ਉਹਨੇ ਇੱਦਾਂ ਮਤਲਬ ਕਰਕੇ। ਤੇ ਉਹਨੇ ਕਿਹਾ ਤੁਸੀਂ ਜਦੋਂ ਮਤਲਬ ਜੰਗਾ ਜੰਗਲ ਪਾਣੀ ਜਾਂਦੇ ਹੋ ਤੇ ਉਸ ਤੋਂ ਬਾਅਦ ਤੁਸੀਂ ਕਿੱਦਾਂ ਮਤਲਬ ਇਹ ਸਫਾਈ ਕਰਦੇ ਹੋ? ਤੇ ਉਹ ਉੱਥੋਂ ਲਾਜਵਾਬ ਹੋ ਕੇ ਉਹਨਾਂ ਨੂੰ ਜਿਹੜਾ ਉਹ ਮਾਰਨ ਲੱਗ ਪਿਆ। ਠੀਕ ਹੈ, ਇਹ ਹਰਨਾਮ ਸਿੰਘ ਧੁੰਮਾ ਸਾਹਿਬ ਜਿਹੜੇ ਨੇ ਉਹ ਗਏ ਨੇ। ਤੇ ਅੱਛਾ, ਇਹ ਕਹਿ ਰਹੇ ਕਿ ਇਹ ਜਿਹੜੇ ਮਤਲਬ ਜੱਥੇ ਨੇ ਇਹਨਾਂ ਦੇ ਖਿਲਾਫ ਬੋਲ ਵੀ ਨਹੀਂ ਰਹੇ, ਜਿਵੇਂ ਬਾਬਾ ਬੰਤਾ ਸਿੰਘ ਨੇ, ਉਹਨਾਂ ਨੇ ਵੀ ਕੋਈ ਬਿਆਨ ਨਹੀਂ ਦਿੱਤਾ, ਕਹਿੰਦੇ ਇਹ ਵੀ ਉਹਨਾਂ ਨਾਲ ਦੇ ਨੇ। ਔਰ ਪਿੰਦਰਪਾਲ ਸਿੰਘ ਤੇ ਮੈਂ ਕਹਿੰਦਾ ਬਹੁਤ ਅੱਛੇ ਸੰਤ ਨੇ, ਬੜੀਆਂ ਵਧੀਆ ਕਥਾ ਕਰਦੇ ਨੇ, ਤੇ ਕਹਿੰਦੇ ਇਹ ਵੀ ਸਰਕਾਰੀ ਨੇ, ਮਤਲਬ ਸਰਕਾਰ ਦੇ ਖਿਲਾਫ ਜਿਹੜੀ ਇਹ ਗੱਲ ਨਹੀਂ ਕਰ ਸਕਦੇ। ਠੀਕ ਹੈ, ਤੇ ਉਹਨਾਂ ਨੂੰ ਮਤਲਬ ਇਹ ਕੋਈ ਕਣਕ ਵੀ ਜਾਂਦੀ ਹੈ, ਇਹ ਜਿਹੜੇ ਹਰਨਾਮ ਸਿੰਘ ਧੁੰਮਾ ਸਾਹਿਬ ਜਿਨ੍ਹਾਂ ਨੂੰ ਮਤਲਬ ਚੁਣਿਆ ਗਿਆ। ਤੇ ਇਹ ਜਿਹੜੀ ਦਮਦਮਾ ਟਕਸਾਲ ਹੈ, ਇਹਦਾ ਮੇਰੇ ਖਿਆਲ ਕੋਈ ਐਸੇ ਤਰ੍ਹਾਂ ਦੀ ਹੈ ਕੋਈ ਟਕਸਾਲ ਜਿਹੜੀ ਕਮੇਟੀ ਬਣਾਈ ਗਈ ਹੈ ਜਿਹਨੇ ਸ਼ਹੀਦੀਆਂ ਦੀ ਮਦਦ ਕਰਨੀ ਹੁੰਦੀ, ਸੇਵਾ ਕਰਨੀ ਹੁੰਦੀ ਹੈ। ਤੇ ਬਹੁਤ ਵਧੀਆ ਇਹਨਾਂ ਨੇ ਗਿਆਨ ਦਿੱਤਾ, ਮਤਲਬ ਸਿੱਖੀ ਦੇ ਅੰਦਰ ਇਹ ਜਿਹੜਾ ਨਹੀਂ ਹੈਗਾ, ਬਲਕਿ ਗੁਰੂ ਨਾਨਕ ਦੇਵ ਜੀ ਨੇ ਤੇ ਮਤਲਬ ਇਹ ਹਿੰਦੂਆਂ ਦੇ ਨਾਲ ਇਸ ਗੱਲ ਦੀ ਲੜਾਈ ਸੀ ਕਿ ਇਹ ਜਿਹੜੇ ਮਤਲਬ ਇਹ ਇਸ਼ਨਾਨ ਕਰਦੇ ਨੇ ਕੁਮਕੁਮੇ ਦੇ ਮੇਲੇ ਤੇ, ਤੇ ਉੱਥੇ ਨੰਗੇ ਰਹਿੰਦੇ ਨੇ, ਤੇ ਉਹਨਾਂ ਨੇ ਦੱਸਿਆ ਕਿ ਇੱਦਾਂ ਰੱਬ ਨਹੀਂ ਮਿਲਦਾ, ਤੁਸੀਂ ਘਰ ਬਹਿ ਕੇ ਵੀ ਮਤਲਬ ਰੱਬ ਨੂੰ ਮਤਲਬ ਰੱਬ ਦਾ ਨਾਮ ਜਪੋ, ਤੁਹਾਨੂੰ ਰੱਬ ਜਿਹੜਾ ਉਹ ਪ੍ਰਾਪਤੀ ਹੋ ਜਾਏਗੀ, ਪ੍ਰਭੂ ਦੀ ਪ੍ਰਾਪਤੀ ਜਿਹੜੀ ਹੈ ਉਹ ਹੋ ਜਾਏਗੀ। ਇਸ ਤਰ੍ਹਾਂ ਨਹੀਂ ਕਿ ਤੁਸੀਂ ਬਾਰਾਂ ਸਾਲ ਬਾਅਦ ਜਿਹੜਾ ਉੱਥੇ ਮਤਲਬ ਇਹ ਹੈ ਕਿ ਤੁਸੀਂ ਇਸ਼ਨਾਨ ਕਰੋਗੇ ਤੇ ਤੁਸੀਂ ਪਵਿੱਤਰ ਹੋ ਜਾਓਗੇ। ਤੇ ਉਹਨਾਂ ਨੇ ਦੱਸਿਆ ਕਿ ਅਗਰ ਤੁਸੀਂ ਬਾਰਾਂ ਸਾਲ ਤੋਂ ਪਹਿਲੋਂ ਅਗਰ ਤੁਹਾਡੀ ਡੈਥ ਹੋ ਜਾਂਦੀ ਹੈ, ਚਲਾਣਾ ਕਰ ਜਾਂਦੇ, ਤੇ ਫਿਰ ਤੁਸੀਂ ਪਵਿੱਤਰ ਨਹੀਂ ਹੋਵੋਗੇ। ਗੱਲਾਂ ਤੇ ਇਹਨਾਂ ਨੇ ਵੈਸੇ ਬਹੁਤ ਵਧੀਆ ਦੋ ਟੋਕ ਕੀਤੀਆਂ ਨੇ, ਜਿਹੜੀਆਂ ਗੱਲਾਂ ਸਮਝ 'ਚ ਆਉਣ ਵਾਲੀਆਂ ਵੀ ਨੇ। ਔਰ ਹਰਨਾਮ ਸਿੰਘ ਧੁੰਮਾ ਸਾਹਿਬ ਇਹ ਕਿਉਂ ਗਏ, ਉਹਨਾਂ ਦੇ ਜ਼ਿਹਨ 'ਚ ਕੀ ਸੀ ਜਾਂ ਕੀ ਵਜ੍ਹਾ ਸੀ, ਉਹਨਾਂ ਨੇ ਸਿੱਖਾਂ ਦੇ ਜਿਹੜੇ ਉਹ ਦਿਲਾਂ ਨੂੰ ਠੇਸ ਪਹੁੰਚਾਈ। ਔਰ ਇਹਨਾਂ ਨੇ ਇਹ ਵੀ ਦੱਸਿਆ ਕਿ ਜਿਹੜੇ ਸਿੱਖ ਨੇ ਉਹ ਹਿੰਦੂਆਂ 'ਚ ਨਹੀਂ, ਹਿੰਦੂ ਸਿੱਖਾਂ 'ਚੋਂ ਨਿਕਲ ਕੇ ਯਾਨੀ ਗੁੰਮਰਾਹ ਹੋਏ ਨੇ, ਵਿਗੜੇ ਨੇ ਔਰ ਉਹਨਾਂ ਨੇ ਅਸਲ ਜਿਹੜੀ ਇਹ ਮਤਲਬ ਹੈ ਅਸਲ ਮਾਰਗ ਤੇ ਜਿਹੜੇ ਨਹੀਂ ਚੱਲ ਰਹੇ, ਬਲਕਿ ਉਹ ਗਲਤ ਮਾਰਗ ਤੇ ਚੱਲਣ ਦੀ ਵਜ੍ਹਾ ਨਾਲ, ਇਸ ਵਜ੍ਹਾ ਨਾਲ ਸਿੱਖਾਂ ਦਾ ਜਿਹੜਾ ਹਿੰਦੂਆਂ ਨਾਲ ਕੋਈ ਤਾਲੁਕ ਨਹੀਂ। ਬਹੁਤ ਗਿਆਨ ਵਾਲੀ ਵੀਡੀਓ ਸੀ ਔਰ ਇਹ ਵੀਡੀਓ ਤੁਹਾਨੂੰ ਕੈਸੀ ਲੱਗੀ, ਕਮੈਂਟ ਬਾਕਸ ਦੇ ਅੰਦਰ ਆ ਕੇ ਜ਼ਰੂਰ ਦੱਸਣਾ। ਵੀਡੀਓ ਦਾ ਇਖਤਤਾਮ ਇੱਥੇ ਹੀ ਕਰਨੇ ਆ, ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ।